ਜਦੋਂ ਸਰਕਾਰ ਨੇ ਸਾਡਾ ਕੁਝ ਕਰਨਾ ਹੀ ਸੀ, ਵੋਟਾਂ ਹੀ ਕਾਹਨੂੰ ਪਾਣੀਆਂ ਫਿਰ? ਇਹਨਾਂ ਦਾ ਹੁਣ ਚੌਦਾਂ ਹਜ਼ਾਰ ਰੁਪਇਆ ਬਿੱਲ ਆਇਆ।
ਚੌਦਾਂ ਹਜ਼ਾਰ?
ਬਿਲਕੁਲ।
ਤਿੰਨ ਦਿਨ ਪਾਣੀ ਬੰਦ ਰਹਿੰਦਾ, ਇੰਨੀ ਮੁਸ਼ਕਲ ਗੰਦਾ ਆਂਦਾ।
ਆਂਦਾ ਤੇ ਫਿਰ ਗੰਦਾ ਆਂਦਾ।
ਇਹ ਵੀ ਦੇਖ ਲਓ, ਟੱਪਾ 'ਚ ਸਾਡੇ ਅੱਜ ਪਿਆ ਹੋਇਆ ਰੇਤਾ ਵਾਲਾ ਪਾਣੀ ਹੈ ਸਾਰਾ।
ਇੰਨਾ ਬੁਰਾ ਹਾਲ ਹੈ ਜੀ?
ਹਾਂਜੀ, ਬਹੁਤ ਬੁਰਾ ਹਾਲ।
ਬਿਲਕੁਲ, ਦਿਖਾਓ ਪਹਿਲਾਂ ਟੱਪਾ, ਇਦਾਂ ਹੀ ਚੱਲਦੇ ਆ ਕਿ
ਹਾਂ, ਪੀਣ ਵਾਲਾ ਪਾਣੀ ਹੈ।
ਇਹ ਬਾਲਟੀ 'ਚ ਜੰਮੀ ਹੋਈ ਹੈ ਜਾਂ ਪਾਣੀ 'ਚ ਹੈ?
ਨਹੀਂ, ਇਹ ਪਾਣੀ ਇਦਾਂ ਦਾ ਆ। ਜਦੋਂ ਪਹਿਲਾਂ ਆਉਂਦਾ ਨਾ, ਸਾਰਾ ਪਾਣੀ ਇਦਾਂ ਆਉਂਦਾ, ਵਿੱਚੋਂ ਜਿੱਦਾਂ ਲੈਟਰਿੰਗ ਦੀ ਬਦਬੂ ਆਉਂਦੀ ਹੈ।
ਤੇ ਜੇ ਸਹੀ ਤਰੀਕੇ ਨਾਲ ਆਪਣੇ ਨੁਮਾਇੰਦੇ ਠੀਕ ਤਰੀਕੇ ਨਾਲ ਕੰਮ ਕਰਨ ਤੇ ਫਿਰ ਤਾਂ ਦੁਬਾਰਾ ਕਰਨ ਦੀ ਲੋੜ ਹੀ ਨਹੀਂ।
ਮੈਂ ਕਾਰਪੋਰੇਸ਼ਨ ਦੀਆਂ ਲਾਈਟਾਂ ਠੀਕ ਕਰਦਾ। ਲਾਈਟਾਂ ਵਾਸਤੇ ਕਹਿੰਦੇ ਆ ਸਾਨੂੰ, ਬਾਰ-ਬਾਰ ਫੋਨ ਕਰਦੇ ਆਓ ਜੀ ਲਾਈਟਾਂ ਠੀਕ ਕਰੋ। ਸਾਡੀ ਗਲੀ ਦੇ ਵਿੱਚ ਨਾ ਕੋਈ ਚੰਨੀ ਵੜਿਆ ਜੇ ਤੇ ਨਾ ਉਹਦੀ ਮੰਮੀ ਵੜੀ ਜੇ, ਨਾ ਸੀਤਲ ਰਾਤ ਵੜਿਆ ਜੇ ਤੇ ਨਾ ਮੈਡਮ ਸੁਲਿੰਦਰ ਕੌਰ ਵੜੀ ਜੇ, ਕੋਈ ਨਹੀਂ ਇੱਧਰ ਵੜਿਆ। ਐਮਐਲਏ ਦੀ ਇਲੈਕਸ਼ਨ ਕਰਾ ਰਹੇ ਨੇ, ਇਹ ਬੇਕਾਰ ਕਰਾ ਰਹੇ। ਢਾਈ ਸਾਲਾਂ ਵਿੱਚ ਆਮ ਪਾਰਟੀ ਨੇ ਵੀ ਅੱਜ ਤੱਕ ਮੇਅਰ ਨਹੀਂ ਆਪਣਾ ਬਿਠਾ ਸਕੀ। ਜੇ ਕੋਈ ਕਮਿਸ਼ਨਰ ਬਹਿੰਦਾ ਤਾਂ ਉਹਨੂੰ ਮਹੀਨੇ ਬਾਅਦ ਹੀ ਬਦਲ ਦਿੰਦੇ ਜੀ। ਪੰਜ ਪੰਜ ਮਹੀਨੇ ਹੋ ਗਏ ਸਾਨੂੰ, ਛੇ ਛੇ ਮਹੀਨੇ ਤਨਖਾਹ ਨਹੀਂ ਦੇ। ਟਾਈਮ ਉਹਨੂੰ ਲੋੜ ਆ ਸਾਡੀ ਤੇ ਸਾਨੂੰ ਉਹਨਾਂ ਦੀ ਲੋੜ ਆ। ਮਤਲਬ ਵੜਨ ਦੇ ਤਾਂ ਮਸਲਾ ਹੱਲ ਕੋਈ ਹੋਏਗਾ। ਇਹ ਤਾਂ ਚੰਨੀ ਨੂੰ ਵਧਾਈਆਂ ਦਿਓ ਕਿ ਜਿਤਾਤਾ ਪਬਲਿਕ ਨੇ ਉਹਨੂੰ, ਨਹੀਂ ਤੇ ਉਹ ਮਿੱਟੀ ਸੀ।
ਉਹਨਾਂ ਨੂੰ ਤਾਂ ਜਲੰਧਰ ਤੋਂ ਜਿਤਾਇਆ ਤੁਸੀਂ।
ਹਾਂਜੀ।
ਉਹਨਾਂ ਗੱਲ ਸੁਣਨਗੇ ਉਹ ਕੋਈ ਲੱਗਦਾ ਕਿ?
ਉਹ ਕਹਿੰਦਾ ਸੀ ਜੀ ਮੈਂ ਆਵਾਂਗਾ, ਅੱਜ ਤੱਕ ਉਹ ਵੀ ਨਹੀਂ ਵੜਿਆ ਜੂੰ ਜਿੱਤਿਆ।
ਹਰ ਦਲ ਬਦਲੂ, ਪਤਾ ਨਹੀਂ ਛੇ ਮਹੀਨੇ ਬਾਅਦ, ਪੰਦਰਾਂ ਦਿਨਾਂ ਬਾਅਦ ਕਿਹੜੇ ਕਿਹੜਾ ਦਲ ਬਦਲ ਕਿੱਧਰ ਨੂੰ ਚੱਲਣੇ, ਕੋਈ ਭਰੋਸਾ ਨਹੀਂ ਕਿਸੇ ਦਾ।
ਅੱਜ ਤੋਂ ਇੰਦਰਾ ਗਾਂਧੀ ਸੀਗੀ, ਚੌਦਾਂ ਦੇਸ਼ਾਂ ਦੀ ਪ੍ਰਧਾਨ ਸੀ, ਠੀਕ ਹੈ ਜੀ, ਚੌਦਾਂ ਦੇਸ਼ ਦੀ ਪ੍ਰੈਜ਼ੀਡੈਂਟ ਸੀ। ਇਹਨੂੰ ਤਾਂ ਮੋਦੀ ਨੂੰ ਤਾਂ ਇੱਥੇ ਪ- ਪੰਜਾ- ਹਿੰਦੁਸਤਾਨ 'ਚ ਮੰਨ ਕੇ ਨਹੀਂ ਤਾਂ ਬਾਕੀ ਤਾਂ ਗੱਲ ਹੀ ਛੱਡ ਦਿਓ। ਸਾਡੇ ਕੋਲ ਕਾਂਗਰਸੀ ਲੀਡਰ ਥੋੜ੍ਹੇ ਜਿਹੇ ਗਲਤ ਹੋ ਗਏ ਕਰਕੇ ਥੋੜ੍ਹਾ ਪਾਰਟੀ ਬਦਨਾਮ ਹੋ ਗਈ, ਨਹੀਂ ਤਾਂ ਉਹਨਾਂ ਨਾਲ ਦੀ ਪਾਰਟੀ ਕੋਈ।
ਜਿਹੜਾ ਆਟਾ ਤੇ ਸ਼ਰਾਬ ਪੈਸੇ ਸਿੱਟ ਗਿਆ, ਉਹਦੀ ਬਣ ਜਾਣੀ ਹੈ ਗੱਲ, ਬਾਕੀ ਆਪਣੇ ਰਹਿ ਜਾਣ। ਮੈਂ ਕਹਿੰਦਾ ਸ਼ਰਾਬ ਆਟਾ ਇੱਦਾਂ ਦਿੰਦੇ ਨੇ ਜਿੱਦਾਂ ਚੋਰੀ ਕਰਕੇ ਦਿੱਤਾ ਹੁੰਦਾ। ਇਹ ਜਿਹੜੇ ਆਗੂਕਾਰ ਨੇ ਲੈਂਦੇ ਪਿੱਛੋਂ ਵੀਹ ਵੀਹ ਕਿਲੋ ਦੀ ਤੇ ਅੱਗੇ ਪੰਜ ਪੰਜ ਕਿਲੋ ਦੇ ਕੇ ਤੇ ਪੈਸਾ ਪੂਹਾ ਕੁਛ ਨਹੀਂ ਦਿੰਦੇ, ਉਹ ਆਪ ਹੀ ਖਾ ਜਾਂਦੇ ਆ। ਇਹ ਜਿਹੜੇ ਅੱਗੇ ਆਪਾਂ ਮੇਰੇ ਵਰਗੇ ਐਵੇਂ ਮੁੱਛਾਂ ਫੁਲਾ ਕੇ ਟੁਰ ਪੈਂਦੇ ਆ, ਹੈਂ ਮੇਰਾ ਜੀ ਉਹ ਫਲਾਣਾ ਲੀਡਰ ਤੇ ਮੇਰਾ ਢਮਕਾਣਾ ਲੀਡਰ, ਇਹ ਸਭ ਬੇਕਾਰ ਹੈ। ਉਹ ਮਾਲ ਆਪਣੇ ਅੰਦਰ ਹੀ ਕਰ ਜਾਂਦਾ।
ਸੱਟ ਤੇ ਦੋਵਾਂ ਦੀ ਹੈ ਜੀ, ਆਮ ਪਾਰਟੀ ਤੇ ਕਾਂਗਰਸ ਦੀ।
ਤੇ ਬਿੱਲ ਸਾਡੇ ਪੰਜ ਪੰਜ ਛੇ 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 ਹਜ਼ਾਰ ਰੁਪਇਆ ਬਿੱਲ ਆਉਂਦਾ ਸਾਡਾ। ਬਿੱਲ ਦਿਖਾ ਦਈਏ ਕੱਢ ਕੇ।
हर बार जब भी इलेक्शन आते हैं, हमारे साथ इतना फ्रॉड होता है कि हम चाहते हैं कि इस चीज़ पे बिल्कुल ध्यान दीजिए, ठीक है? और पानी साफ़ आना चाहिए। कूड़े वाले हमसे भी पैसे लेके जाते हैं, ठीक है, जबकि गवर्नमेंट का हक बनता है वहाँ पे कि हाँ, गवर्नमेंट उनको अ, जो भी है उनकी सैलरी उनको पे करती है। हमारे से तो बनता नहीं। काफ़ी बार कूड़े वाले भी हमारे साथ आके लड़के गए हैं हमारी गली में।
ਭਾਜੀ, ਵੈਸੇ ਤਾਂ ਇੱਦਾਂ ਚਾਹੀਦਾ, ਜਿਹੜੇ ਲੀਡਰ ਦਲ ਬਦਲਦੇ ਨਾ, ਉਹਨਾਂ ਨੂੰ ਤਾਂ ਮੇਰੇ ਹਿਸਾਬ ਨਾਲ ਵੋਟਾਂ ਵਾਸਤੇ ਖੜੇ ਹੋਣ ਵਾਸਤੇ ਹੋਣਾ ਹੀ ਨਹੀਂ ਚਾਹੀਦਾ ਹੈਗਾ। ਅਸੀਂ ਸੋਚ ਰਹੇ ਕਿ ਕਿਹਨੂੰ ਵੋਟ ਦਈਏ, ਮੈਂ ਇਹ- ਇਹਦੇ ਵਿੱਚ ਹੀ ਬੰਦਾ ਕਨਫਿਊਜ਼ਨ ਦੇ ਵਿੱਚ ਹੈਗਾ।
ਪਰੇਸ਼ਾਨ ਹੋਏ ਪਏ ਹੋ?
ਪਰੇਸ਼ਾਨ ਹੈ ਜੀ, ਪਰੇਸ਼ਾਨ ਹੈਗੇ, ਪੂਰੇ ਪਰੇਸ਼ਾਨ ਹੈਗੇ।
ਸਤਿ ਸ਼੍ਰੀ ਅਕਾਲ ਜੀ। ਜਲੰਧਰ ਦੇ ਵਿੱਚ ਜਿਮਨੀ ਚੋਣ ਦਾ ਮਾਹੌਲ ਭਖਿਆ ਹੋਇਆ, ਸਾਰੀਆਂ ਸਿਆਸੀ ਪਾਰਟੀਆਂ ਦਾ ਵਕਾਰ ਦਾ ਸਵਾਲ ਬਣੀ ਹੋਈ ਹੈ ਜਿਮਨੀ ਚੋਣ ਔਰ ਪੂਰਾ ਜ਼ੋਰ ਲੱਗਿਆ ਹੋਇਆ ਸਾਰੀਆਂ ਸਿਆਸੀ ਧਿਰਾਂ ਦਾ। ਜਲੰਧਰ ਦੇ ਲੋਕ ਕੀ ਸੋਚਦੇ ਨੇ, ਵੈਸਟ ਹਲਕੇ ਦੇ ਵਿੱਚ ਆ ਜਿੱਥੇ ਜਿਮਨੀ ਚੋਣ ਹੋ ਰਹੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਉਹ ਇਸ ਚੋਣ ਨੂੰ ਕਿਵੇਂ ਦੇਖ ਰਹੇ ਨੇ, ਕਿਉਂਕਿ ਦੋ ਹੀ ਸਾਲਾਂ ਦੇ ਬਾਅਦ ਜਿਹੜੀ ਚੋਣ ਹੋ ਰਹੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਆਪਣਾ ਐਮਐਲਏ ਚੁਣਿਆ ਸੀ ਔਰ ਹੁਣ ਫਿਰ ਇਹਨਾਂ ਨੂੰ ਦੁਬਾਰਾ ਐਮਐਲਏ ਆਪਣਾ ਜਿਹੜਾ ਉਹ ਚੁਣਨਾ ਪੈ ਰਿਹਾ। ਕੀ ਨਾਮ ਹੈ ਅੰਕਲ ਜੀ ਤੁਹਾਡਾ?
ਹਰ ਹਰਬੰਸ ਸਿੰਘ। ਦੱਸੋ।
ਹਰਬੰਸ ਸਿੰਘ। ਆ ਕਿਵੇਂ ਦੇਖ ਰਹੇ ਹੋ ਜੀ ਇਹ ਜਿਹੜੀ ਅ, ਜਿਮਨੀ ਚੋਣ ਹੋ ਰਹੀ ਹੈ ਇਸ ਵਾਰ, ਅ, ਜਿਹੜੀ ਦੋ ਸਾਲਾਂ ਬਾਅਦ ਹੀ ਹੋ ਰਹੀ ਹੈ?
ਇਹ ਤਾਂ ਨਜਾਇਜ਼ ਖਰਚਾ ਗੌਰਮੈਂਟ 'ਤੇ ਆ ਪਹਿਲੀ ਗੱਲ ਤੇ ਤੇ ਜੇ ਸਹੀ ਤਰੀਕੇ ਨਾਲ ਆਪਣੇ ਨੁਮਾਇੰਦੇ ਠੀਕ ਤਰੀਕੇ ਨਾਲ ਕੰਮ ਕਰਨ ਤੇ ਫਿਰ ਤਾਂ ਦੁਬਾਰਾ ਕਰਨ ਦੀ ਲੋੜ ਹੀ ਨਹੀਂ।
ਹਾਂ, ਤੇ ਪਹਿਲੇ ਵਾਲੇ ਨੇ ਸਹੀ ਕੰਮ ਕੀਤਾ ਹੁੰਦਾ?
ਬਸ ਦੇਖੋ ਜੀ, ਤੁਹਾਡੇ ਸਾਹਮਣੇ ਉਹ ਬ- ਬਦਲ ਤੇ ਗਏ, ਹੁਣ ਕੀ ਕਰਨਾ, ਤੁਹਾਡੇ ਸਾਹਮਣੇ ਕਹਿਣ ਦੀ ਕੋਈ ਲੋੜ ਹੀ ਨਹੀਂ।
ਪਾਰਟੀ ਬਦਲ ਕੇ ਉਹ ਵੀ ਇਸੇ ਇਲਾ- ਇਲਾਕੇ ਤੇ ਚੋਣ ਲੜ ਰਹੇ ਜੀ।
ਹਾਂਜੀ ਹਾਂਜੀ।
ਔਰ ਮਸਲੇ ਮੁੱਦੇ ਕੀ ਨੇ ਜੀ ਤੁਹਾਡੇ?
ਮਸਲੇ ਤੇ ਹੱਲ ਹੀ ਨਹੀਂ ਕਰ ਸਕਦੇ ਜੀ, ਛੱਡੋ ਤੁਸੀਂ ਇਸ ਗੱਲ ਨੂੰ।
ਤੇ ਮਸਲਾ ਹੱਲ ਕੋਈ ਨਹੀਂ ਕਰ ਸਕਦੇ ਸਰ ਜੀ। ਇਹ ਗਿਆਰਾਂ ਨੰਬਰ ਗਲੀ ਪੈਂਦੀ ਸੰਤ ਨਗਰ ਦੀ, ਮੇਰਾ ਨਾਂ ਬੂਟਾ ਰਾਮ ਆ, ਠੀਕ ਹੈ।
ਹੂੰ ਹੂੰ
ਮੈਂ ਕਾਰਪੋਰੇਸ਼ਨ ਦੀਆਂ ਲਾਈਟਾਂ ਠੀਕ ਕਰਦਾ।
ਹੂੰ
ਲਾਈਟਾਂ ਵਾਸਤੇ ਕਹਿੰਦੇ ਆ ਸਾਨੂੰ ਬਾਰ-ਬਾਰ ਫੋਨ ਕਰਦੇ, ਆਓ ਜੀ ਲਾਈਟਾਂ ਠੀਕ ਕਰੋ। ਸਾਡੀ ਗਲੀ ਦੇ ਵਿੱਚ ਨਾ ਕੋਈ ਚੰਨੀ ਵੜਿਆ ਜੇ ਤੇ ਨਾ ਉਹਦੀ ਮੰਮੀ ਵੜੀ ਜੇ, ਠੀਕ ਹੈ, ਨਾ ਸੀਤਲ ਰਾਤ ਵੜਿਆ ਜੇ ਤੇ ਨਾ ਮੈਡਮ ਸੁਲਿੰਦਰ ਕੌਰ ਵੜੀ ਜੇ, ਕੋਈ ਨਹੀਂ ਇੱਧਰ ਵੜਿਆ।
ਹੂੰ
ਵੀ ਜਿਹੜੀ ਕਿ ਆਪਾਂ ਉਹਨਾਂ ਨੂੰ ਸਮੱਸਿਆ ਆਪਣੀ ਦੱਸੀਏ, ਮੈਡਮ ਸਾਨੂੰ ਜਾਂ ਸਮੱਸਿਆ, ਜਾਂ ਸੀਤਲ ਨੂੰ ਕਹਿ ਦਈਏ ਜਾਂ ਮਤਲਬ ਦੂਜੇ ਨੂੰ ਕੈਂਡੀਡੇਟ ਨੂੰ ਕਹਿ ਦਈਏ, ਐਮ ਐਲ ਏ ਨੂੰ, ਜਾਂ ਰਿੰਕੂ ਵੀ ਨਹੀਂ ਵੜਿਆ ਅਜੇ ਤੱਕ ਜੀ।
ਫਿਰ ਕੌਣ ਗੱਲ ਸੁਣੇਗਾ, ਕਿਸ ਤੋਂ ਉਮੀਦ ਹੈ ਜੀ?
ਉਮੀਦ ਕੀ ਹੈ ਇਹਨਾਂ ਨੂੰ? ਤਾਂ ਮੈਂ ਕਹਿੰਦਾ ਕਿ ਜਿਹੜਾ ਐਮ ਐਲ ਏ ਦੀ ਇਲੈਕਸ਼ਨ ਕਰਾ ਰਹੇ ਨੇ, ਇਹ ਬੇਕਾਰ ਕਰਾ ਰਹੇ ਨੇ।
ਹੂੰ ਹੂੰ
ਢਾਈ ਸਾਲਾਂ ਵਿੱਚ ਆਮ ਪਾਰਟੀ ਨੇ ਵੀ ਅੱਜ ਤੱਕ ਮੇਅਰ ਨਹੀਂ ਆਪਣਾ ਬਿਠਾ ਸਕੀ ਕਾਰਪੋਰੇਸ਼ਨ ਦਾ।
ਹੂੰ ਹੂੰ
ਜੇ ਕੋਈ ਕਮਿਸ਼ਨਰ ਬਹਿੰਦਾ ਤਾਂ ਉਹਨੂੰ ਮਹੀਨੇ ਬਾਅਦ ਹੀ ਬਦਲ ਦਿੰਦੇ ਜੀ।
ਹੂੰ
ਪੰਜ ਪੰਜ ਮਹੀਨੇ ਹੋ ਗਿਆ ਸਾਨੂੰ, ਛੇ ਛੇ ਮਹੀਨੇ ਤਨਖਾਹ ਨਹੀਂ ਦੇ ਰਹੇ।
ਹੂੰ ਮੁਲਾਜ਼ਮਾਂ ਦੀ ਤਨਖਾਹ ਨਹੀਂ ਆਈ ਕਾਰਪੋਰੇਸ਼ਨ ਦੇ ਵਿੱਚ।
ਠੀਕ ਹੈ ਜੀ। ਹਾਂ, ਇਹ ਹਾਲ ਆ ਕਾਰਪੋਰੇਸ਼ਨ ਦਾ ਵੀ। ਤੇ ਇੱਥੇ ਦੇ ਜਿਹੜੇ ਕੈਂਡੀਡੇਟ ਹੈ, ਇਹ ਸਭ ਤੋਂ ਚੰਗੇ ਨੇ ਜੀ, ਜਿਹੜੇ ਕਿ ਆ ਕੇ ਪਬਲਿਕ ਨੂੰ ਪੁੱਛਦੇ ਤੁਹਾਨੂੰ ਤੰਗੀ ਕੀ ਹੈ, ਜਿਹੜੇ ਕਿ ਵੜਦੇ ਹੀ ਨਹੀਂ ਇਸ ਗਲੀ 'ਚ,
ਜਿਹੜੇ ਹੂੰ ਕਦੇ ਵੜੇ ਹੀ ਨਹੀਂ।
ਕਦੇ ਵੜੇ ਨਹੀਂ। ਪਾਣੀ ਦੀ ਸਮੱਸਿਆ ਨਹੀਂ ਹੈ ਭਾਜੀ, ਗੰਦਾ ਪਾਣੀ ਆ ਰਿਹਾ,
ਹੁਣ ਵੋਟਾਂ ਮੰਗਣ ਤਾਂ ਆਉਂਦੀ ਹੋਣੇ ਆ ਜੀ?
ਕੋਈ ਨਹੀਂ ਵੜਿਆ ਜੀ,
ਅਜੇ ਅਜੇ ਤੱਕ ਕੋਈ ਨਹੀਂ ਆਇਆ ਜੀ, ਅਜੇ ਤੱਕ ਕੋਈ ਨਹੀਂ ਆਇਆ।
ਵੋਟਾਂ ਮੰਗਣ ਵੀ ਨਹੀਂ ਆਏ?
ਬਾਕੀ ਹੋ ਸਕਦਾ ਕੱਲ੍ਹ ਨੂੰ ਕੋਈ ਆ ਜਾਏ ਤਾਂ ਪਤਾ ਕੋਈ ਨਹੀਂ।
ਮੰਨ ਲਓ ਦਸ ਕੁ ਦਾ ਦਿਨ ਰਹਿ ਗਏ ਜੀ, ਤੁਸੀਂ ਕਹਿੰਦੇ ਕੋਈ ਆਇਆ ਹੀ ਨਹੀਂ।
ਆਇਆ ਕੋਈ ਨਹੀਂ ਹਲੇ ਤੱਕ, ਅਸ ਤੱਕ।
ਚਾਰ ਚਾਰ ਦਿਨ ਹੋ ਗਏ ਜੀ, ਚਾਰ ਦਿਨ ਹੋ ਗਏ ਅਜੇ ਤੱਕ।
ਕੋਈ ਨਹੀਂ ਆਇਆ ਸਰ। ਆਪਾਂ ਸਪਸ਼ਟ ਗੱਲ ਤੁਹਾਨੂੰ ਦੱਸੀ ਹੈ ਸਾਰਿਆਂ ਦੀ।
ਆਹੋ, ਫਿਰ ਮੈਂ ਜੇ ਤੁਸੀਂ ਚਲੋ ਕੰਮ ਮੁੱਦੇ ਹੱਲ ਕਰਨ ਵਾਲਾ ਤਾਂ ਬਾਅਦ ਚ ਹੀ ਰਹਿ ਗਿਆ, ਹੁਣ ਤਾਂ ਕੱਲੇ ਕੱਲੇ ਬੰਦੇ ਦੀ ਲੋੜ ਆ।
ਉਹ ਇਸ ਟਾਈਮ ਉਹਨੂੰ ਲੋੜ ਆ ਸਾਡੀ ਤੇ ਸਾਨੂੰ ਉਹਨਾਂ ਦੀ ਲੋੜ ਆ।
ਹਾਂ ਹੂੰ
ਮਤਲਬ ਵੜਨ ਦੇ ਤਾਂ ਮਸਲਾ ਹੱਲ ਕੋਈ ਹੋਏਗਾ,
ਹਾਂ, ਫੇਰ ਹੀ ਤੁਸੀਂ ਦੱਸੋਗੇ ਵੀ ਮੁਸ਼ਕਲਾਂ ਤਾਂ ਆ ਨਹੀਂ।
ਠੀਕ ਹੈ ਕਿ ਨਹੀਂ? ਜਦੋਂ ਮੈਂ ਆਉਣਾ ਹੀ ਨਹੀਂ ਤੁਹਾਡੇ ਕੋਲ ਤੇ ਤੁਸੀਂ ਮੈਂ ਨਾ ਤੁਹਾਡੀ ਸੁਣਨੀ ਨਾ ਮੈਂ ਆਪਣੀ ਦੱਸਣੀ।
ਹੂੰ ਤੇ ਇੱਕ ਜਿਹੜਾ ਦਲ ਬਦਲਣ ਵਾਲਾ ਜੀ, ਜਿਹੜਾ ਉੱਤੇ ਪਾਰਟੀਆਂ ਦੇ ਲੀਡਰ ਬਦਲ ਜਾਂਦੇ ਆ, ਉਹ ਇਹ ਵੀ ਚੋਣ ਤਾਂ ਹੀ ਹੋ ਰਹੀ ਹੈ ਕਿਉਂਕਿ
ਦੇਖੋ, ਕੈਪਟਨ ਵਰਗੇ ਛੱਡ ਕੇ ਕਾਂਗਰਸ ਨੂੰ ਭਜਾਣੇ ਵਾਲੇ ਇਹ ਨੇ, ਕੈਪਟਨ ਵਰਗੇ ਹੀ, ਜਾਖੜ ਵਰਗੇ ਹੈਂ।
ਹੂੰ ਹੂੰ
ਸਭ ਤੋਂ ਕੈਂਡੀਡੇਟ ਤਗੜੇ ਸੀ ਇਹ ਦੋਨੋਂ।
ਹੂੰ
ਇਹਨਾਂ ਨੇ ਬੇੜਾ ਬਹਾਲਤਾ ਕਾਂਗਰਸ ਪਾਰਟੀ ਦਾ।
ਹੂੰ
ਇਹ ਤੇ ਚੰਨੀ ਨੂੰ ਵਧਾਈਆਂ ਦਿਓ ਕਿ ਜਿਤਾਤਾ ਪਬਲਿਕ ਨੇ ਉਹਨੂੰ, ਨਹੀਂ ਤੇ ਉਹ ਮਿੱਟੀ ਸੀ।
ਹੂੰ ਉਹਨਾਂ ਨੂੰ ਤਾਂ ਜਲੰਧਰ ਤੋਂ ਜਿਤਾਇਆ ਤੁਸੀਂ।
ਹਾਂਜੀ,
ਉਹਨਾਂ ਗੱਲ ਸੁਣਨਗੇ ਉਹ ਕੋਈ ਲੱਗਦਾ ਕਿ
ਉਹ ਕਹਿੰਦਾ ਸੀ ਜੀ ਮੈਂ ਆਵਾਂਗਾ, ਅੱਜ ਤੱਕ ਉਹ ਵੀ ਨਹੀਂ ਵੜਿਆ, ਜੂੰ ਜਿੱਤਿਆ।
ਵੋਟਾਂ ਮੰਗਣ ਵੋਟਾਂ ਮੰਗਣ ਵੀ ਨਹੀਂ ਆਏ।
ਵੋਟਾਂ ਮੰਗਣ ਵੀ ਨਹੀਂ ਆਇਆ ਜੀ।
ਤੁਸੀਂ ਵੀ ਦਲ ਬਦਲੂਆਂ ਬਾਰੇ ਕੁਝ ਕਹਿ ਰਹੇ ਸੀ।
ਆ ਦਲ ਬਦਲੂ ਹੋਇਆ ਦੋ ਢਾਈ ਸਾਲ ਤੋਂ ਨਾ ਜਲੰਧਰ ਦੇ ਵਿੱਚ ਐਸੀ ਸੀਟ ਹੋ ਗਈ ਆ ਕਿ ਇਹਦਾ ਕੋਈ ਕਿਸੇ ਨੂੰ ਕਿਸੇ ਕੰਫਿਊਜ਼ਨ, ਸਾਰੀ ਜਨਤਾ ਕੀ ਪਤਾ ਨਹੀਂ ਕੀ ਕਰਨਾ।
ਹੂੰ ਹੂੰ
ਹਰ ਦਲ ਬਦਲੂ, ਪਤਾ ਨਹੀਂ ਛੇ ਮਹੀਨੇ ਬਾਅਦ, ਪੰਦਰਾਂ ਦਿਨਾਂ ਬਾਅਦ ਕਿਹੜੇ ਕਿਹੜਾ ਦਲ ਬਦਲ ਕਿੱਧਰ ਨੂੰ ਚੱਲਣਾ, ਕੋਈ ਭਰੋਸਾ ਨਹੀਂ ਕਿਸੇ ਦਾ।
ਹੂੰ
ਜਨਤਾ ਕੰਫਿਊਜ਼ਨ ਦਾ, ਕਿਹਨੂੰ ਵੋਟ ਪੈ ਗਿਆ ਤਾਂ ਕੋਈ ਸੀਟ ਦਾ ਕੋਈ ਪੱਕਾ ਭਰੋਸਾ ਨਹੀਂ।
ਸਾਰੇ ਤਾਂ ਕਹਿ ਰਹੇ ਜੀ ਬੜੇ ਅਸੀਂ ਜਿਹੜਾ ਹੱਲ ਕਰਾਂਗੇ, ਨਿੱਠ ਕੇ ਬੜੀ ਚੋਣ ਲੜ ਰਹੇ। ਹੂੰ
ਦੇਖੋ ਜੀ, ਇਹ ਗੱਲੀ ਬਾਤੀ ਕਰੀ ਜਾਂਦੇ, ਬਾਕੀ ਕਰਨਾ ਇਹਨਾਂ ਨੇ ਕੁਛ ਨਹੀਂ। ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਅੱਜ ਤੋਂ ਇੰਦਰਾ ਗਾਂਧੀ ਸੀਗੀ, ਚੌਦਾਂ ਦੇਸ਼ਾਂ ਦੀ ਪ੍ਰਧਾਨ ਸੀ, ਠੀਕ ਹੈ ਜੀ, ਚਲੋ ਅਸੀਂ ਪ੍ਰੈਜ਼ੀਡੈਂਟ ਸੀ। ਇਹਨੂੰ ਤਾਂ ਮੋਦੀ ਨੂੰ ਤਾਂ ਇੱਥੇ ਪ- Punjab ਹਿੰਦੁਸਤਾਨ 'ਚ ਮੰਨ ਕੇ ਨਹੀਂ ਤਾਂ ਬਾਕੀ ਤਾਂ ਗੱਲ ਹੀ ਛੱਡ ਦਿਓ।
ਹੂੰ
ਔਰ ਬਾਊ ਜੀ ਸਵਾ ਸਵਾ ਲੱਖ ਫੌਜ ਦੇ ਹੱਥ ਖੜੇ ਕਰਾਏ ਸੀ। ਸਾਡੇ ਕੋਲ ਕਾਂਗਰਸੀ ਲੀਡਰ ਥੋੜ੍ਹੇ ਜਿਹੇ ਗਲਤ ਹੋ ਗਏ ਕਰਕੇ ਥੋੜ੍ਹਾ ਪਾਰਟੀ ਬਦਨਾਮ ਹੋ ਗਈ, ਨਹੀਂ ਤਾਂ ਉਹਨਾਂ ਨਾਲ ਦੀ ਪਾਰਟੀ ਕੋਈ ਨਹੀਂ।
ਹੁਣ ਤੁਹਾਡੀ ਪਾਰਟੀ ਸਹੀ ਨਹੀਂ ਹੈ, ਤੁਸੀਂ ਕਾਂਗਰਸ 'ਚ ਰਹੇ ਹੋ ਪਹਿਲਾਂ ਜੀ,
ਅਸੀਂ ਕਾਂਗਰਸ 'ਚ ਰਹੇ ਸਾਰੇ।
ਤੇ ਹੁਣ ਤੁਹਾਡੀ ਉਹੀ ਨਹੀਂ, ਉਹ ਵੀ ਨਹੀਂ ਗੱਲ ਸੁਣ ਰਹੇ ਜੀ,
ਨਹੀਂ, ਅਸੀਂ ਸਮੱਸਿਆ ਗੱਲ ਕੀਤੀ ਨਹੀਂ ਗੱਲ ਉਹਨਾਂ ਨਾਲ, ਉਹ ਆਉਂਦੇ ਤਾਂ ਗੱਲ ਕਰਦੇ, ਗੱਲ ਤੇ ਇਹ ਆ।
ਤੇ ਆਏ ਹੀ ਨਹੀਂ, ਵੋਟਾਂ ਮੰਗਣ ਵੀ ਨਹੀਂ ਆਏ। ਕਹਿਣ
ਅਜੇ ਤੱਕ ਅਜੇ ਤੱਕ ਨਹੀਂ ਆਈ ਜੀ, ਕੱਲ੍ਹ ਨੂੰ ਕੋ ਆ ਜਾਏ ਤਾਂ ਪਤਾ ਕੋਈ ਨਹੀਂ।
ਵਰਕਰ ਤਾਂ ਰੀੜ੍ਹ ਦੀ ਹੱਡੀ ਹੁੰਦੇ ਨੇ ਜਿਹੜੇ ਪੱਕੇ ਨੇ ਪੁਰਾਣੇ।
ਉਹਨੇ ਗੱਲ, ਮੈਂ ਤੁਹਾਡੀ ਗੱਲ ਠੀਕ ਆ, ਪਰ ਉਹ ਨਹੀਂ ਉਹ ਆਏ ਤਾਂ ਕੀ ਕਰੀਏ ਹੁਣ ਦੱਸੋ।
ਤੇ ਦਲ ਬਦਲੂ ਨੂੰ ਕਿਵੇਂ ਦੇ? ਕੱਲ ਇੱਕ ਇਨਸੀਡੈਂਟ ਹੋਇਆ, ਬੀਬੀ ਜੀ ਸੁਬਾਹ ਆਮ ਆਦਮੀ ਪਾਰਟੀ 'ਚ ਗਏ, ਉਹ ਵੀ ਤੁਹਾਡੇ ਇਲਾਕੇ ਤੋਂ ਚੋਣ ਲੜ ਰਹੇ, ਸ਼ਾਮ ਨੂੰ ਵਾਪਸ ਆ ਗਏ।
ਉਹ ਉਹ ਕੀ ਕਹਿੰਦੇ ਆਪਣੇ ਸੁਰਜੀਤ ਕੌਰ, ਪਰ ਉਹ ਉਹਨਾਂ ਦੀ ਪਾਰਟੀ ਨੇ ਉਹਨਾਂ ਨੇ ਚਲੋ ਕੋਈ ਕਿਹਾ ਹੋਊਗਾ ਤਾਂ ਵਿਚਾਰੇ ਵਾਪਸੀ ਆ ਗਏ, ਹੋਰ ਤਾਂ ਗੱਲ ਕੋਈ ਨਹੀਂ।
ਹੂੰ ਪਾਰਟੀ ਨੇ ਤਾਂ, ਅਕਾਲੀ ਦਲ ਨੇ ਤਾਂ ਕਹਿਤਾ ਸੀ ਚੋਣ ਹੀ ਨਾ ਲੜੋ ਸੁਖਬੀਰ ਸਿੰਘ ਬਾਦਲ ਬਾਈ।
ਓਏ ਆਹੋ ਚਲੋ ਜੀ, ਉਹ ਤਾਂ ਗੱਲ ਠੀਕ ਹੈ, ਪਰ ਉਹ ਫਿਰ ਉੱਧਰੋਂ ਆ ਕੇ ਕਿਸੇ ਨੇ ਕੋਈ ਗੱਲਬਾਤ ਕੀਤੀ ਹੋਣੀ ਤਾਂ ਹੀ ਵਾਪਸੀ ਆ ਗਏ, ਹੋਰ ਤਾਂ ਗੱਲ ਕੋਈ ਨਹੀਂ।
ਫਿਰ ਇਸ ਵਾਰ ਕੀ ਮੂਡ ਕੀ ਹੈ ਤੁਹਾਡਾ ਜਲੰਧਰ ਦੇ ਜਿਮਨੀ ਚੋਣ ਦੇ ਵਿੱਚ,
ਅਸੀਂ ਹੁਣ ਕੀ ਕਹਿ
ਕਿਹਦੀ ਹਵਾ ਲੱਗ ਰਹੀ ਹੈ?
ਦੇਖੋ ਜੀ, ਜਿਹੜੇ ਆ ਜਿ- ਜਿੰਨੇ ਕੈਂਡੀਡੇਟ ਖੜੇ ਆ ਸਾਰਿਆਂ ਨੇ ਜ਼ੋਰ ਅਸ਼ਮਾਈ ਕਰਨਾ, ਬਾਕੀ ਪਬਲਿਕ ਤੇ ਨਿਰਭਰ ਆ ਜਿਹਨੂੰ ਇਹ ਵੋਟ ਪਾ ਦੇਣ,
ਹੂੰ ਹੂੰ ਜ਼ੋਰ ਤਾਂ ਸਾਰੇ ਲਾ ਰਹੇ, ਪਬਲਿਕ ਦਾ ਹੀ ਮੂਡ ਕਿੱਧਰ ਨੂੰ ਇਹੀ ਇਹੀ ਜਾਣ।
ਸਾਰੇ ਜ਼ੋਰ ਲਾ ਰਹੇ। ਪਬਲਿਕ ਪਬਲਿਕ ਦਾ ਕੁਛ ਕਿਹਾ ਨਹੀਂ ਜਾ ਸਕਦਾ ਜੀ।
ਹੂੰ
ਇਹ ਦੇਖੋ, ਇਹ ਖਾਣਾ ਖਾਣ,
ਇਹ ਤਾਂ ਜੀ ਆਪਣੇ ਪਤਾ ਲੱਗਣਾ ਦੋ ਤਰੀਕ ਰਾਤ ਨੂੰ, ਜਿਹੜਾ ਆਟਾ ਤੇ ਸ਼ਰਾਬ ਪੈਸੇ ਸਿੱਟ ਗਿਆ ਉਹਦੀ ਬਣ ਜਾਣੀ ਹੈ ਗੱਲ, ਬਾਕੀ ਆਪਣੇ ਰਹਿ ਜਾਣੇ।
ਹਾਂ ਉਹਨਾਂ ਦੀ ਗੱਲ ਮੰਨ ਜਾਣੀ, ਬਾਕੀ ਕੋਈ ਨਹੀਂ।
ਇਹ ਸ਼ਰਾਬ ਸ਼ਰੂਬ ਨਾਲ ਕੰਮ ਚੱਲੂਗਾ ਜੀ, ਪੈਸੇ ਨਾਲ?
ਮੈਂ ਕਹਿੰਦਾ ਸ਼ਰਾਬ ਆਟਾ ਏਦਾਂ ਦਿੰਦੇ ਨੇ ਜਿੱਦਾਂ ਚੋਰੀ ਕਰਕੇ ਦਿੱਤਾ ਹੁੰਦਾ, ਪੰਜ ਪੰਜ ਕਿੱਲੋ ਦੀਆਂ ਥੈਲੀਆਂ।
ਅੱਛਾ ਅੱਛਾ
ਇਹ ਜਿਹੜੇ ਆਗੂਕਾਰ ਨੇ ਲੈਂਦੇ ਪਿੱਛੋਂ ਵੀਹ ਵੀਹ ਕਿੱਲੋ ਦੀ ਤੇ ਅੱਗੇ ਪੰਜ ਪੰਜ ਕਿੱਲੋ ਦੇ ਕੇ ਤੇ ਪੈਸਾ ਪੂਹਾ ਕੁਛ ਨਹੀਂ ਦਿੰਦੇ, ਉਹ ਆਪ ਹੀ ਖਾ ਜਾਂਦੇ ਆ।
ਇਹ ਵੀ ਚੱਲੂਗਾ ਪੈਸੇ ਵਾਲਾ ਕੰਮ ਵੀ।
ਹਾਂ, ਪੈਸੇ ਦਿੰਦੇ ਆ। ਇਹ ਜਿਹੜੇ ਅੱਗੇ ਆਪਾਂ ਮੇਰੇ ਵਰਗੇ ਐਵੇਂ ਮੁੱਛਾਂ ਫੁਲਾ ਕੇ ਟੁਰ ਪੈਂਦੇ ਆ, ਹੈਂ ਮੇਰਾ ਜੀ ਉਹ ਫਲਾਣਾ ਲੀਡਰ ਤੇ ਮੇਰਾ ਢਮਕਾਣਾ ਲੀਡਰ, ਇਹ ਸਭ ਬੇਕਾਰ ਹੈ।
ਹੂੰ ਹੂੰ
ਉਹ ਮਾਲ ਆਪਣੇ ਅੰਦਰ ਹੀ ਕਰ ਜਾਂਦਾ, ਕਿਸੇ ਨੂੰ ਨਹੀਂ ਕੁਛ।
ਹੂੰ ਕਿਹਦੀ ਹਵਾ ਲੱਗ ਰਹੀ ਕਿਸੇ ਦੀ?
ਹਵਾ ਤੇ ਇਸ ਟਾਈਮ ਕਹਿੰਦੇ ਵੀ ਝਾੜੂ ਦੀ, ਆਪਣੇ ਮਹਿੰਦਰ ਭਗਤ ਦੀ ਆਪਣੇ ਜ਼ਿਆਦਾ ਆਵਾਜ਼। ਬਾਕੀ ਇਹ ਜਨਤਾ ਦੀ ਅਦਾਲਤ ਆ, ਜਿੱਧਰ ਉਹਨਾਂ ਨੇ ਮੋਹਰ ਲਾਤੀ।
ਦੇਖੋ ਜੀ, ਪਬਲਿਕ ਦੀ ਅਦਾਲਤ ਹੈ, ਜਿੱਧਰ ਨੂੰ ਮਰਜ਼ੀ ਹੋ ਜਾਏ, ਕੁਛ ਕਹਿ ਨਹੀਂ ਸਕਦਾ।
ਪਰ ਕਹਿੰਦੇ ਹੋ ਕਿ ਪੈਸਾ ਸ਼ਰਾਬ ਚੱਲਦਾ ਹੈ।
ਇਹ ਤਾਂ ਉੱਧਰ ਤੁਸੀਂ ਆ ਜਾਓ ਭਾਵੇਂ ਆਪਣੇ ਕੀ ਕਹਿੰਦੇ ਵੀ ਨੌ ਤਰੀਕ ਰਾਤ ਨੂੰ ਗਲੀ ਗਲੀ ਫਿਰਿਓ ਰਾਤ ਨੂੰ, ਕੈਂਪ 'ਚ ਕੀ ਤੇ ਬਸਤੀਆਂ 'ਚ ਕੀ,
ਹੂੰ
ਆਪੇ ਪਤਾ ਲੱਗ ਜਾਣਾ ਤੁਹਾਨੂੰ ਕੀ ਹਨਾ।
ਤੁਹਾਨੂੰ ਤੁਹਾਨੂੰ ਆਪ ਪਤਾ ਲੱਗ ਜਾਣਾ ਸਰ, ਦੱਸਣ ਦੀ ਲੋੜ ਹੀ ਨਹੀਂ।
ਹੂੰ ਤੁਸੀਂ ਵੀ ਅੰਕਲ ਜੀ ਕੁਝ ਕਹਿ ਰਹੇ ਸੀਗੇ ਤੁਸੀਂ?
ਬਸ ਇਹ ਜੋ ਕੁਛ ਇਹਨਾਂ ਨੇ ਕਿਹਾ ਉਹੀ ਆਇਆ, ਸਾਡਾ ਵੀ ਇਹੀ ਆਵਾਜ਼ ਹੈ। ਬਸ ਜੋ ਇਹ ਕਹਿ ਰਹੇ ਨੇ ਉਹ ਵੀ ਸਹੀ ਕਹਿ ਰਹੇ ਨੇ, ਜੋ ਇਹ ਕਹਿ ਰਹੇ ਉਹ ਵੀ ਸਹੀ ਕਹਿ ਰਹੇ ਬਸ।
ਹੂੰ ਤੁਹਾਡਾ ਵੀ ਇਹੀ ਵਿਚਾਰ ਹੈ? ਹਾਂ, ਦੋਨਾਂ ਦੇ ਵਿਚਾਰ ਸਹੀ ਆ, ਸੁਣ ਲਏ ਤੁਸੀਂ ਹੈ ਹੈ ਤੇ ਇਹ ਤਾਂ ਕਹਿੰਦੇ ਬੜਾ ਸਿਸਟਮ ਇਮਾਨਦਾਰ ਹੋ ਰਿਹਾ ਦਿਨੋਂ ਦਿਨ, ਪੈਸੇ ਪਿੱਛੇ ਕੋਈ ਨਹੀਂ ਵੋਟ ਪਾਉਂਦਾ ਅੱਜ ਕੱਲ।
ਹਾਂ ਬਿਲਕੁਲ ਇੱਕ ਬਰਾਬਰ ਆ।
ਇਹ ਅੱਜ ਵੀ ਚੱਲ ਰਿਹਾ ਜੀ ਕੰਮ ਇੱਧਰ?
ਉਹ ਚੱਲ ਰਿਹਾ ਸਭ ਕੁਝ।
ਨਹੀਂ ਨਹੀਂ, ਪੈਸਾ ਸ਼ਰਾਬ ਦੇ ਬਿਲਕੁਲ ਗਲਤ ਹੈ। ਜਿਹੜਾ ਬੰਦਾ ਪੈਸੇ ਸ਼ਰਾਬ ਦੇ ਪਿੱਛੇ, ਉਹਨਾਂ ਪਿੱਛੇ ਨਾ ਨੱਠਦਾ ਵਰਕਰ, ਉਹਨਾਂ ਦੇ ਪਿੱਛੇ ਉਹਨਾਂ ਦੀ ਸਪੋਰਟ ਕਰਦੇ ਆ। ਬਾਕੀ ਆਮ ਬੰਦੇ ਨੂੰ ਕੋਈ ਨਾ ਕੋਈ ਮਤਲਬ ਨਹੀਂ ਹੈਗਾ।
ਹਾਂ,
ਪੈਸਾ ਸ਼ਰਾਬ ਉੱਥੇ ਹੀ ਚੱਲਦਾ ਆ, ਜਿਹਦਾ ਵਰਕਰ ਇਹਨਾਂ ਦੇ ਪਿੱਛੇ ਪਿੱਛੇ ਨੱਠਦੇ ਆ, ਉਹ ਫਿਰ ਉਹਨੂੰ ਥੋੜ੍ਹੀ ਬਹੁਤੀ ਸਪੋਰਟ ਕਰ ਦਿੰਦੇ ਆ, ਪੈਸਾ ਸ਼ਰਾਬ ਮਾੜੇ ਮੋਟੇ ਖਾਣ ਪੀਣ ਦੀ। ਉੱਦਾਂ ਆਮ ਵਰਕਰ ਨੂੰ ਇਹਨਾਂ ਕੋਈ ਇੰਟਰਸਟ ਨਹੀਂ ਹੁੰਦਾ, ਆਮ ਵੋਟਰ ਨੂੰ ਇਹਨਾਂ ਕੋਈ ਮਤਲਬ ਨਹੀਂ।
ਆਮ ਪਬਲਿਕ ਜਿਹੜੀ ਆ, ਉਹ ਇਹਨਾਂ ਚੀਜ਼ਾਂ ਪਿੱਛੇ ਨਹੀਂ ਭੱਜਦੀ ਹੈਗੀ ਜਿਹੜੀ ਆ, ਉਹ ਪੈਸੇ ਸ਼ਰਾਬ ਪਿੱਛੇ ਨਹੀਂ ਭੱਜਦੀ
ਆਮ ਪਬਲਿਕ ਜਿਹੜੀ ਇਹਨਾਂ ਕੋਈ ਮਤਲਬ ਨਹੀਂ ਹੁੰਦਾ।
ਆਮ ਪਬਲਿਕ ਨਹੀਂ ਪਾਈ
ਨਾ।
ਆਮ ਪਬਲਿਕ
ਜਿਹੜੇ ਇਹਨਾਂ ਦੇ ਪਿੱਛੇ ਜਿਹੜੇ ਦੌੜਦੇ ਨੇ, ਸਿਰਫ ਉਹ ਹੀ ਖਾਂਦੇ ਆ ਬਸ।
ਜਿਹੜੇ ਕੁਛ ਕੁ ਲੋਕ ਆ, ਕੁਛ।
ਹਾਂ।
ਹਾਂ, ਜਿਹਨੂੰ ਗਰਜ ਹੁੰਦੀ ਆ, ਮਾੜਾ ਮੋਟਾ ਕੋਈ ਥੋੜਾ ਬਹੁਤਾ ਮਿਲ ਜਾਏਗਾ, ਨਸ਼ਾ ਪੱਤਾ ਕੋਈ ਪੈਸਾ ਮਿਲ ਜਾਏਗਾ।
ਹੂੰ
ਬਾਕੀ ਆਮ ਪਬਲਿਕ ਨਹੀਂ ਜਾਂਦੀ ਹੈਗੀ।
ਹੂੰ
ਆਮ ਪਬਲਿਕ ਨੂੰ ਕੀ ਮਤਲਬ ਇਹਨਾਂ ਪਿੱਛੇ ਫਿਰਨ ਦਾ?
ਅਸੀਂ ਤੇ ਹੁਣ ਦੇਖੋ ਜੀ ਵੋਟ ਪਾਣੀ ਸੀ ਕਾਂਗਰਸ ਨੂੰ, ਪਿੱਛੇ ਵੀ ਪਾਈ ਹੈ। ਅਸੀਂ ਜੱਦੀ ਪੁਸ਼ਤੀ ਸਾਰੀ ਕਾਂਗਰਸ ਤੋਂ ਚੱਲਦੇ ਆ ਰਹੇ ਆ, ਆਪਾਂ ਨਹੀਂ ਅਜੇ ਤੱਕ ਕੋਈ ਪਾਰਟੀ ਹੋਰ ਬਦਲੀ।
ਹੂੰ ਸਰ ਤੁਹਾਡੀ ਗੱਲ ਤਾਂ ਸੁਣਨੀ ਆਈ ਜੀ।
ਉਹ ਇੱਧਰ ਸੁਣੋ, ਇਹ ਸਾਡੇ ਜਿਹੜੇ ਮੁੱਖ ਮੰਤਰੀ ਕੈਪਟਨ ਸਾਹਿਬ ਸੀ, ਇਹਨਾਂ ਨੇ ਬੇੜਾ ਗਰਕ ਕੀਤਾ ਇਹ ਪਾਰਟੀ ਦਾ। ਕਰੋੜਾਂ ਰੁਪਈਏ ਲੈ ਕੇ ਤੇ ਜਾ ਵੜੇ ਉਧਰ ਮੋਦੀ ਸਾਹਿਬ ਦੇ ਚਰਨਾਂ 'ਚ, ਅਮਿਤ ਸ਼ਾਹ ਦੇ, ਹੈਂ ਕਰੋੜਾਂ ਰੁਪਈਏ ਲੈ ਕੇ ਉੱਦਾਂ ਨਹੀਂ ਵੜੇ।
ਤਾਂ ਇਹ ਅੰਕਲ ਆ ਜਿਹੜਾ ਪ੍ਰਚਾਰ ਕਰ ਰਹੇ ਨੇ, ਆਪਣਾ ਰੁਜ਼ਗਾਰ ਆ, ਚਲੋ ਰੋਜ਼ੀ ਰੋਟੀ ਆ, ਮਿਹਨਤ ਕਮਾ ਰਹੇ ਨੇ। ਪ੍ਰਚਾਰ ਕਰਨ ਜਾ ਰਹੇ ਹੋ ਜੀ ਲੋਕਾਂ ਦੇ ਵਿੱਚ ਫਿਰ?
ਹਾਂਜੀ, ਪ੍ਰਚਾਰ ਕਰਨ ਜਾ ਰਹੇ ਲੋਕਾਂ ਜੀ।
ਕੀ ਮਾਹੌਲ ਲੱਗ ਰਿਹਾ ਜੀ?
ਮਾਹੌਲ ਅੱਛੇ ਹੀ ਲੱਗ ਰਿਹਾ ਜੀ।
ਕਿਹਦੀ ਹਵਾ ਲੱਗ ਰਹੀ?
ਹਾਂਜੀ, ਹਵਾ ਮਹਿੰਦਰਵਾਲ ਦੀ ਲੱਗ ਰਹੀ ਹੈ ਜੀ।
ਕਿਹਦੀ ਹਵਾ ਲੱਗ ਰਹੀ? ਉਹ ਆਏ ਤਾਂ ਨਹੀਂ ਕਿ ਤੁਸੀਂ ਪ੍ਰਚਾਰ ਕਰ ਰਹੇ ਹੋ ਤਾਂ ਕਹਿ ਰਹੇ ਹੋ, ਤਾਂ ਕਹਿ ਰਹੇ ਹੋ?
ਹਾਂਜੀ, ਨਹੀਂ ਨਹੀਂ, ਤਾਂ ਨਹੀਂ ਕਹਿ ਰਿਹਾ, ਉੱਦਾਂ ਹੀ ਮੈਂ ਕਹਿ ਰਿਹਾ ਜੀ, ਉਹਨਾਂ ਦੀ ਹਵਾ ਲੱਗ ਰਹੀ ਹੈ।
ਆਪਾਂ ਨਿਊਟਰਲ ਬਿਲਕੁਲ ਤੁਹਾਡੇ ਨਾਲ ਗੱਲ ਕਰਨੀ ਹੈ ਤਾਂ ਚਲੋ ਤੁਹਾਡੀ ਕਿਰਤ ਹੈ, ਕੰਮ ਕਰ ਰਹੇ ਹੋ, ਆਪਣਾ ਰੁਜ਼ਗਾਰ ਹੈ, ਹਨਾ।
ਹਾਂਜੀ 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 ਹਾਂਜੀ।
ਕੀ ਲੱਗ ਰਿਹਾ ਜਲੰਧਰ ਦੇ ਇਸ ਜਿਮਨੀ ਚੋਣ ਦੇ ਵਿੱਚ ਲੋਕਾਂ ਦਾ ਮੂਡ ਕੀ ਹੈ?
ਠੀਕ ਹੈ ਮੋੜ ਲੋਕਾਂ ਦਾ ਜੀ, ਮਾਹੌਲ ਠੀਕ ਹੈ ਲੋਕਾਂ ਦਾ, ਕੋਈ ਰੌਲਾ ਰੱਪਾ ਨਹੀਂ ਹੈਗਾ ਜੀ।
ਹੂੰ ਠੀਕ ਹੈ। ਕਿਹਦੇ ਹੱਕ 'ਚ ਹੈ?
ਹਾਂਜੀ।
ਕਿਹਦੇ ਹੱਕ 'ਚ ਹੈ?
ਸੀਟ ਸੀਟ ਹੁਣ ਦੇਖੋ ਪਬਲਿਕ ਤੇ ਹੀ ਹੈ ਜੀ।
ਹੂੰ ਤੇ ਪਰ ਹਵਾ ਜੀ ਜਿਹੜੀ ਚੱਲਦੀ ਹੁੰਦੀ ਹੈ, ਉਹ ਕਿਹਦੀ ਚੱਲ ਰਹੀ ਹੈ?
ਹਾਂਜੀ।
ਹਵਾ ਜੀ ਜਿਹੜੀ ਚੱਲਦੀ ਹੁੰਦੀ ਹੈ ਇਲਾਕੇ 'ਚ ਵੀ ਇਹਦੀ ਇਹਦੀ ਹਵਾ ਚੱਲ ਗਈ।
ਹਵਾ ਇਹਨਾਂ ਦੀ ਚੱਲ ਰਹੀ, ਹੋਰ ਇੱਥੇ ਕੀ ਹੈ, ਮਹਿੰਦਰਪਾਲ ਦੀ ਤੁਹਾਨੂੰ ਕਹੀ ਜਾ ਰਿਹਾ, ਇਹਨਾਂ ਦਾ ਜ਼ੋਰ ਹੈ ਜ਼ਿਆਦਾ।
ਮਹਿੰਦਰਪਾਲ ਦਾ।
ਹਾਂ।
ਪਰ ਇਹ ਕਹਿੰਦੇ ਸਰਕਾਰ ਬੰਦੇ ਖਰੀਦ ਰਹੀ, ਕਾਂਗਰਸ ਵਾਲਿਆਂ ਨੇ ਤਾਂ ਇਲਜ਼ਾਮ ਲਗਾਤੇ ਅੱਜ ਵੱਡੇ ਸਵਾਲ, ਕਹਿੰਦੇ ਐਮਸੀ ਕਾਉਂਸਲਰ ਸ਼ਾਮਲ ਜਿਹੜੇ ਪਾਰਟੀ 'ਚ ਹੋ ਰਹੇ ਨੇ ਤਾਂ ਖਰੀਦੋ ਫਰੋਖਤ ਦਾ ਕੰਮ ਚੱਲ ਪਿਆ।
ਹਾਂਜੀ।
ਉਸ ਕਾਂਗਰਸ ਤਾਂ ਕਹਿੰਦੀ ਸਰਕਾਰ ਬੰਦੇ ਖਰੀਦਣ ਲੱਗ ਗਈ।
ਅੱਛਾ, ਇਹਨਾਂ ਦੇ?
ਹਾਂ, ਦੂਜੀਆਂ ਪਾਰਟੀਆਂ ਦੇ।
ਨਹੀਂ ਨਹੀਂ, ਉੱਦਾਂ ਹੀ ਬੰਦੇ ਨਹੀਂ ਖਰੀਦਣ ਲੱਗ ਪਏ, ਇਹ ਆਪਣੇ ਵੱਲੋਂ ਹਵਾ ਉਡਾਈ ਜਾ ਰਿਹਾ।
ਠੀਕ ਹੈ ਜੀ, ਹੋਰ ਵਧੀਆ ਚੱਲ ਰਿਹਾ ਤੁਹਾਡਾ?
ਹਾਂਜੀ ਹਾਂਜੀ।
ਫਿਰ ਤੁਸੀਂ ਇੱਥੇ ਰਿਕਸ਼ਾ ਹੀ ਚਲਾਉਂਦੇ ਹੋ?
ਹਾਂਜੀ, ਰਕਸ਼ਾ ਮੈਂ ਲੱਗਾ ਯਾਰ।
ਹੂੰ ਤੁਹਾਡੇ ਤਾਂ ਇਲੈਕਸ਼ਨ ਹੀ ਦੂਜੇ ਤੀਜੇ ਮਹੀਨੇ ਆਈ ਰਹਿੰਦੀ ਹੈ ਨਾ, ਚਾਰ ਇਲੈਕਸ਼ਨਾਂ ਹੋ ਗਈਆਂ ਦੋ ਸਾਲਾਂ 'ਚ।
ਹਾਂਜੀ। ਆ ਫੇਰ ਹੋਣੀ ਹੈ ਜੀ ਤਿੰਨ ਮਹੀਨੇ ਬਾਅਦ ਕੌਂਸਲਰ ਦੀ।
ਫਿਰ ਕਾਉਂਸਲਰ ਦੀ ਹੋਏਗੀ।
ਹਾਂਜੀ।
ਤੁਸੀਂ ਪ੍ਰਚਾਰ ਕਰਦੇ ਹੋ ਹੈਂ?
ਹਾਂਜੀ।
ਠੀਕ ਹੈ। ਤਾਂ ਇੱਧਰ ਇੱਕ ਹੋਰ ਬਾਈ ਜੀ ਆਏ ਨੇ, ਇਹ ਕਾਂਗਰਸ ਦਾ ਕਰ ਰਹੇ ਨੇ, ਉਹ ਆਮ ਆਦਮੀ ਪਾਰਟੀ ਦਾ ਕਰ ਰਹੇ ਸੀਗੇ। ਇਹ ਸਾਊਥ ਵੈਸਟ ਹਲਕਾ ਜਿਹੜਾ। ਬਾਈ ਜੀ ਕੀ ਹਾਲ ਆ?
ਬਸ ਵਧੀਆ ਜੀ।
ਕੀ ਨਾਮ ਹੈ?
ਲੱਕੀ।
ਲੱਕੀ। ਚਲੋ ਵਧੀਆ, ਇਹ ਤਾਂ ਰੁਜ਼ਗਾਰ ਤੁਸੀਂ ਆਪਣਾ ਕਮਾ ਰਹੇ ਹੋ। ਕੀ ਲੱਗ ਰਿਹਾ ਮੂਡ ਇਲਾਕੇ 'ਚ?
ਵਧੀਆ ਚੱਲ ਰਿਹਾ ਜੀ।
ਵਧੀਆ ਚੱਲ ਰਿਹਾ।
ਹਾਂਜੀ।
ਕਿਹੜੀ ਪਾਰਟੀ ਦਾ ਚੱਲ ਰਿਹਾ?
ਸੱਟ ਤੇ ਦੋਵਾਂ ਦੀ ਹੈ ਜੀ, ਆਮ ਪਾਰਟੀ ਤੇ ਕਾਂਗਰਸ ਦੀ।
ਤੁਹਾਡੀ ਫਾਈਟ ਚੱਲ ਰਹੀ ਹੈ।
ਹਾਂਜੀ।
ਤੁਸੀਂ ਮਤਲਬ ਜੁੜੇ ਵੀ ਜੁੜ ਵੀ ਗਏ ਹੋ ਕਿ ਇਕੱਲਾ ਕੰਮ ਹੀ ਕਰ ਰਹੇ ਹੋ?
ਨਹੀਂ ਮਹਾਰਾਜ, ਜੁੜੇ ਦੇ ਹੀ ਆ। ਜੇ ਜਿਨ੍ਹਾਂ ਦਾ ਖਾਣਾ ਵਾ ਮਹਾਰਾਜ, ਉਹਨਾਂ ਨਾਲ ਜੁੜਨਾ ਹੀ ਪੈਣਾ।
ਹੂੰ ਜਿਹਦਾ ਕੰਮ ਕਰਨਾ।
ਹਾਂਜੀ।
ਪਰ ਨਿਊਟਰਲ ਹੋ ਕੇ ਜੇ ਦੱਸੋ ਤਾਂ ਅਹ, ਕੀ ਮਾਹੌਲ ਹੈ ਨਿਊਟਰਲ ਹੋ ਕੇ, ਮਤਲਬ ਅੱਜ ਦੀ ਸਥਿ- ਸਥਿਤੀ ਕੀ ਹੈ ਜਦੋਂ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ?
ਦੇਖੋ ਜੀ, ਇਹੀ ਕਹਿਣਾ ਚਾਹੁੰਦੇ ਹਾਂ ਕਿ ਸੱਟ ਤੇ ਦੋਵਾਂ ਦੀ ਬਰਾਬਰ ਜੇ।
ਹੂੰ ਹੂੰ
ਠੀਕ ਆ ਜੀ। ਤੇ ਜੇ ਤੇ ਭਵਿੱਖ ਵੇਖਣਾ ਮਹਾਰਾਜ, ਤੇ ਤੁਹਾਨੂੰ ਪਤਾ ਨਸ਼ਾ ਬਹੁਤ ਜ਼ਿਆਦਾ ਵਧਿਆ ਕੈਂਪ ਦੇ ਵਿੱਚ।
ਹੂੰ, ਨਸ਼ੇ ਦਾ ਮੁੱਦਾ ਬਹੁਤ ਹੈ। ਹਾਂ।
ਹਾਂਜੀ, ਬਹੁਤ ਜ਼ਿਆਦਾ, ਜਿਹਦੇ ਕਾਰਨ ਲੋਕਾਂ ਦੀਆਂ ਮਾਵਾਂ ਰੋਂਦੀਆਂ ਨੇ।
ਹੂੰ ਹੂੰ
ਗੰਦਾ ਪਾਣੀ ਲੋਕੀ ਪੀਣ ਦੇ ਨੇ, ਬਿਮਾਰ ਹੋਣ ਦੇ ਨੇ।
ਹੂੰ
ਸਰਕਾਰ ਜਿਹੜੀ ਮਰਜ਼ੀ ਆਏ, ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਧਿਆਨ ਰੱਖ ਕੇ ਪਾਣੀ ਦਾ, ਨਸ਼ੇ ਦਾ, ਇਹ ਚੀਜ਼ਾਂ ਦਾ ਧਿਆਨ ਰੱਖੋ। ਆਪਾਂ ਹਰ ਇੱਕ ਦੇ ਨਾਲ।
ਹੂੰ ਜਿਹੜੀ ਮਰਜ਼ੀ ਆ ਜਾਏ ਤੇ ਇਹ ਮਸਲੇ ਹੱਲ ਹੋਣੇ।
ਹਾਂਜੀ
ਇੱਕ ਲਾਟਰੀ ਦਾ ਬੜਾ ਰੌਲਾ ਪੈਂਦਾ ਇੱਧਰ, ਸੱਟਾ
ਮਹਾਰਾਜ, ਉਹ ਤੇ ਹੈ ਜੇ, ਦੜਾ ਸੱਟੇ ਦਾ ਤੇ ਕੰਮ ਚੱਲਦਾ ਚੱਲਦਾ, ਘਰਾਂ ਘਰਾਂ 'ਚ ਕੀ, ਗਲੀਆਂ ਮੁਹੱਲਿਆਂ 'ਚ ਕੀ ਚੱਲਦਾ ਜੀ।
ਹੈਂ ਚੱਲ ਰਿਹਾ, ਤੇ ਉਹਦਾ ਫਿਰ ਅ, ਜਿਹੜਾ ਨੁਕਸਾਨ ਵੀ ਘਰਾਂ ਨੂੰ ਹੋ ਰਿਹਾ, ਲੋਕਾਂ ਨੂੰ ਹੋ ਰਿਹਾ।
ਹਾਂਜੀ। ਮਹਾਰਾਜ, ਹੁੰਦੇ ਆ, ਲੋਕਾਂ ਦੇ ਧੀ ਪੁੱਤ ਖਰਾਬ ਹੁੰਦੇ, ਪੈਸਾ ਬਰਬਾਦ ਹੁੰਦਾ ਏ।
ਹੂੰ
ਲੀਡਰ ਵਹਿੰਦੇ ਨਹੀਂ ਆ ਇਹ।
ਲੱਗਦਾ ਲੱਗਦਾ ਰੁਕੂਗਾ ਹੁਣ? ਬੜਾ ਮੁੱਦਾ ਚੱਕਿਆ ਹੋਇਆ ਲੋਕਾਂ ਨੇ ਕਿ ਸ- ਦੜਾ ਸੱਟਾ ਰੋ ਹੂੰ ਰੁਕੂਗਾ ਹੈਂ।
ਹਾਂਜੀ, ਲੱਗਦਾ ਜੀ, ਲੱਗਦਾ ਜੀ, ਲੱਗਦਾ ਜੀ। ਹਾਂਜੀ।
ਤੇ ਮੁਕਾਬਲਾ ਤੁਹਾਡਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ।
ਹਾਂਜੀ, ਆਮ ਆਦਮੀ ਪਾਰਟੀ ਦਾ।
ਸ਼ੀਤਲ ਬਾਹਰ ਹੋ ਗਿਆ, ਬੀਜੇਪੀ ਬਾਹਰ ਹੈ।
ਭਾਈ ਰੋਲਾ ਇਹਨਾਂ ਦਾ ਜ਼ਿਆਦਾ ਹੈ, ਅਸੀਂ ਕਹਿਣਾ ਨਹੀਂ ਚਾਹੁੰਦੇ ਕਿ ਬਾਹਰ ਆ, ਪਰ ਰੋਲਾ ਇਹਨਾਂ ਦਾ ਜ਼ਿਆਦਾ ਹੈ।
ਕਾਂਗਰਸ ਤੇ ਆਮ ਦਾ।
ਆਮ ਦਾ ਜੀ।
ਦਲ ਬਦਲਦੇ ਨੇ ਜਿਹੜੇ ਲੋਕ, ਜਿਵੇਂ ਦਲ ਬਦਲੀ ਵਾਲੇ ਵੀ ਹੈਗੇ ਨੇ, ਜਿਹੜੇ ਉਹੀ ਉਮੀਦਵਾਰ ਭਾਜਪਾ ਤੋਂ ਹੈ, ਉਹੀ ਉਮੀਦਵਾਰ ਆਪ ਦਾ ਭਾਜਪਾ ਤੋਂ ਹੈ, ਔਰ ਜਿਹੜਾ ਪਿਛਲੀ ਵਾਰੀ ਭਾਜਪਾ ਦਾ ਸੀ ਉਹ ਆਪ ਆਪ ਨੂੰ ਹੈ ਨਾ।
ਨਹੀਂ ਨਹੀਂ ਭਾਈ, ਚਲੋ ਅਸੀਂ ਨਹੀਂ ਕਹਿੰਦੇ, ਉਹ ਵੀ ਭਾਜੀ ਚਲੋ ਅਸੀਂ ਰੱਬ ਕਰੇ ਉਹਨਾਂ ਨੂੰ ਬਹੁਤ ਤਰੱਕੀਆਂ ਤੇ ਲੈ ਕੇ ਜੇ ਜਿਨ੍ਹਾਂ ਦਾ ਸੋਚਿਆ ਨਾ ਹੋਵੇ। ਕਿਉਂਕਿ ਸ਼ੀਤਲ ਭਾਈ ਬਹੁਤ ਪਿਆਰਾ ਸਾਡੇ ਵੱਡੇ ਭਾਈ ਨੇ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਕਾਂਗ ਜਿਹੜੀ ਵੀ ਚੀਜ਼ ਅੱਗੇ ਆਏ ਅਸੀਂ ਕਹਿੰਦੇ ਆ ਕਿ ਆਹ ਚੀਜ਼ਾਂ ਨੂੰ ਧਿਆਨ ਰੱਖ ਕੇ ਕੰਮ ਹੋਣਾ ਚਾਹੀਦਾ ਜੀ। ਓਕੇ ਜੀ ਭਾਈ, thank you.
Jalandhar West ਹਲਕੇ ਦੀਆਂ ਗਲੀਆਂ ਦੇ ਵਿੱਚ ਆ ਬੀਬੀਆਂ ਦੇ ਕੋਲੇ ਪਹੁੰਚਿਆ, ਇਹਨਾਂ ਤੋਂ ਜਾਣਾਂਗੇ ਇਸ ਚੋਣ ਨੂੰ ਉਹ ਕਿਵੇਂ ਦੇਖ ਰਹੇ ਨੇ, ਕਿਹੜੇ ਮੁੱਦੇ ਨੇ, ਕੀ ਮਸਲੇ ਹੱਲ ਹੋਏ ਕਿ ਨਹੀਂ, ਕਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਇੱਥੇ ਪੇਸ਼ ਆ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਂ ਕਮਲੇਸ਼ ਹੈ। ਬਿੱਲ ਬਹੁਤ ਆਉਂਦੇ ਆ, ਪਾਣੀ ਬਹੁਤ ਗੰਦਾ, ਕੋਈ ਕੂੜੇ ਵਾਲਾ ਨਹੀਂ, ਕੋਈ ਕੁਛ ਨਹੀਂ। ਸਾਰੇ ਆਣ ਕੇ ਵਾਅਦੇ ਕਰਦੇ ਆ ਤੇ ਕੋਈ ਨਿਭਾਉਂਦਾ ਹੈ ਨਹੀਂ। ਪੈਸੇ ਵੀ ਦਿੰਦੇ।
ਦੇਖੋ ਤਾਰਾਂ ਵਾਲਾ ਹਾਲ ਦੇਖੋ। ਆ ਡਰ ਲੱਗਦਾ ਬੱਚਿਆਂ ਦਾ। ਮੇਰੀ ਗੱਲ ਸੁਣੋ, ਬੱਚੇ ਕਿਤੇ ਹੱਥ ਲਾਣ, ਖੇਡਦੇ ਖੁੜਦੇ ਸੜ ਜਾਣ, ਅਹ ਕਰੰਟ ਪਵੇ, ਮਰ ਜਾਣ, ਕੀ ਕਰਾਂਗੇ? ਵੋਟਾਂ ਲਈ ਆਂਦੇ, ਅਸੀਂ ਵੋਟਾਂ ਸਾਰਿਆਂ ਨੂੰ ਪਾਉਂਦੇ ਆ, ਸਾਡੇ ਕੋਲ ਮਸਲੇ ਹੱਲ ਨਹੀਂ ਕਰਦੇ। ਪੰਜ ਪੰਜ
ਹੱਲ ਕੋਈ ਵੀ ਨਹੀਂ ਕਰਦਾ। ਪਾਣੀ ਬਹੁਤ ਲੇਟ ਆਉਂਦਾ, ਬਾਰਾਂ ਬਾਰਾਂ ਵਜੇ ਪਾਣੀ ਆਉਂਦਾ ਉਸ ਲਈ ਕਿਸ ਨੇ ਕੰਮ
ਦੋ ਦੋ ਦਿਨ ਪਾਣੀ ਬੰਦ ਰਹਿੰਦਾ, ਤਿੰਨ ਤਿੰਨ ਦਿਨ ਪਾਣੀ ਬੰਦ ਰਹਿੰਦਾ, ਇੰਨੀ ਮੁਸ਼ਕਲ ਗੰਦਾ ਹੁੰਦਾ।
ਜਾਂਦਾ ਤੇ ਫਿਰ ਗੰਦਾ ਹੁੰਦਾ।
ਇਹ ਵੀ ਦੇਖ ਲਓ, ਟੱਪਾ 'ਚ ਸਾਡੇ ਅੱਜ ਪਿਆ ਹੋਇਆ ਰੇਤਾ ਵਾਲਾ ਪਾਣੀ ਹੈ ਸਾਰਾ। ਹਾਂ।
ਇੰਨਾ ਬੁਰਾ ਹਾਲ ਹੈ ਜੀ?
ਹਾਂਜੀ, ਬਹੁਤ ਬੁਰਾ ਹਾਲ।
ਬਿਲਕੁਲ, ਦਿਖਾਓ ਪਹਿਲਾਂ ਟੱਪਾ। ਇਦਾਂ ਹੀ ਚੱਲਦੇ ਆ ਕਿ ਅ, ਜਿਹੜਾ ਅ, ਜਿਹੜਾ ਪਾਣੀ ਨੂੰ ਲੈ ਕੇ ਜਲੰਧਰ ਵਾਸੀਆਂ ਦੀ ਬੜੀ ਕੰਪਲੇਂਟ ਰਹੀ ਹੈ ਕਿ ਜਿਹੜਾ ਪਾਣੀ ਮਾੜਾ ਆ ਰਿਹਾ ਤੇ ਜਿਹੜੀਆਂ ਮੁੱਢਲੀਆਂ ਜੀਣ ਲਈ ਸਹੂਲਤਾਂ ਹੁੰਦੀਆਂ ਨੇ, ਜਿਹੜੀ ਜ਼ਰੂਰਤ ਹੁੰਦੀ ਹੈ, ਉਹੀ ਸਾਨੂੰ ਆ ਜਿਹੜੀ ਨਹੀਂ ਮਿਲ ਰਹੀ। ਔਰ ਇਹ ਵੈਸਟ ਹਲਕਾ ਜਿੱਥੇ ਚੋਣ ਹੋ ਰਹੀ ਹੈ ਔਰ ਇੱਥੇ ਲੋਕ ਕੰਪਲੇਂਟ ਕਰ ਰਹੇ ਨੇ ਕਿ ਅ, ਜਿਹੜਾ ਪਾਣੀ ਅੱਜ ਵੀ ਸਾਡੇ ਘਰੇ ਆ ਜਿਹੜਾ ਮਾੜਾ ਪਹੁੰਚਿਆ ਹੋਇਆ, ਤੇ ਅਸੀਂ ਉਹ ਜਿਹੜਾ ਹਾਲਾਤ ਆ ਜਿਹੜੀ ਦਿਖਾਉਨੇ ਆ ਜੀ। ਤੁਹਾਡੇ ਤੁਹਾਡੇ ਘਰੇ ਦੇਖੀ ਜੀ? ਹੂੰ ਦਿਖਾਓ ਜੀ।
ਆ ਦੇਖੋ, ਸਾਰੀ ਰੇਤਾ ਹੈ।
ਹੂੰ ਬਿਲਕੁਲ ਜੀ, ਮੈਂ ਸਹਿਯੋਗੀ ਨੂੰ ਚਾਹੂੰ ਕਹੂੰਗਾ ਬਾਹਰ ਕੱਢ ਕੇ ਇਹਨੂੰ ਦਿਖਾਇਆ ਜਾਵੇ। ਆ ਜਿਹੜਾ ਟੱਬ ਆਂਟੀ ਚੱਕਿਓ ਇੱਕ ਪਾਸੇ ਚੱਕੋ ਜੀ, ਉਹ ਅੱਗੇ ਲਿਆਓ ਅੱਗੇ। ਤਾਂ ਇਹ ਜਲੰਧਰ ਵਾਸੀ ਕਹਿ ਰਹੇ ਨੇ ਕਿ ਸਾਡੇ ਚ ਘਰਾਂ 'ਚ ਇਹ ਰੇਤੇ ਵਾਲਾ ਪਾਣੀ ਆ ਰਿਹਾ, ਇਹ ਰੇਤਾ ਥੱਲੇ ਦਿਖ ਰਿਹਾ ਹੋਣਾ। ਇਹ ਪੀਣ ਲਈ ਹੈ ਜੀ?
ਪੀਨੇ ਵੀ ਆ ਤੇ ਰੋਟੀ ਪਾਣੀ ਨੂੰ ਵੀ ਅਸੀਂ ਦੇਖਦੇ ਆ। ਤੇ ਦੇਖੋ ਸਾਡੀ ਰੋਟੀ ਪਾਣੀ, ਫਿਰ ਬਿਮਾਰੀਆਂ ਸਾਡੇ ਪੈਦਾ ਹੋਣੀਆਂ ਹੀ ਆ।
ਤੇ ਇਹਦਾ ਕੋਈ ਮੱਸਿਆ ਹੱਲ ਹੋਣਾ ਚਾਹੀਦਾ ਵੇ। ਜਾਓ ਕੰਪਲੇਂਟ ਕਰਾਓ ਤੇ ਸੁਣਦੇ ਨਹੀਂ, ਆ ਜਾਂਦੇ ਆ, ਭੇਜ ਦਿੰਦੇ ਆ, ਕੋਈ ਆਂਦਾ ਹੀ ਨਹੀਂ।
ਇਹ ਪਾਣੀ ਦੀ ਸਮੱਸਿਆ ਕਿੰਨੇ ਕੁ ਚਿਰ ਤੋਂ ਆ ਰਹੀ ਹੈ?
ਦੋ ਤਿੰਨ ਸਾਲ ਹੋ ਚੱਲਿਆ ਜੀ, ਜਾਂਦੇ ਸਾਡੇ ਮੁੰਡੇ ਪਾਣੀ ਵੀ ਭਰ ਕੇ ਖੜਦੇ ਆ, ਕੋਈ ਆਂਦਾ ਹੀ ਨਹੀਂ। ਬੋਤਲਾਂ 'ਚ ਭਰ ਕੇ ਖੜਦੇ, ਕੋਈ ਆਂਦਾ ਹੀ ਨਹੀਂ ਹੈਗਾ। ਆਂਦੇ ਆ, ਪੈਸੇ ਮੰਗਦੇ ਆ।
ਕੋਈ ਸਰਕਾਰ ਨਹੀਂ ਹੱਲ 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 ਕਰਵਾ ਰਹੀ।
ਜੇ ਕਹੋ ਪੱਟੋ, ਕਹਿਣਗੇ ਅਸੀਂ ਇੱਕ ਇੱਕ ਕ- ਦਾ ਸੀਵਰ ਦਾ ਪੰਜ ਪੰਜ ਹਜ਼ਾਰ ਰੁਪਇਆ ਲਾਂਗੇ, ਛੇ ਛੇ ਹਜ਼ਾਰ ਰੁਪਇਆ ਲਾਂਗੇ ਪੱਟਣ ਦਾ।
ਹੂੰ
ਫਿਰ ਉਹ ਚੁੱਪ ਕਰ ਜਾਂਦੇ, ਕੋਈ ਮੁਹੱਲੇ 'ਚ ਭਰਦਾ, ਕੋਈ ਨਹੀਂ ਭਰਦਾ ਹੈਗਾ।
ਹੂੰ
ਗਰੀਬ ਬੰਦੇ ਨੇ ਕਿੱਥੋਂ ਚਾਪੀ, ਆਪਾਂ ਲੋਕਾਂ ਦੇ ਘਰਾਂ 'ਚ ਕੰਮ ਕਰਨ ਜਾਂਦੇ ਆ ਤੇ ਅਸੀਂ ਕਿੱਥੋਂ ਭਰਨਾ।
ਹੂੰ
ਆ ਕੂੜੇ ਵਾਲਾ ਸਵੇਰੇ ਉਧਰੋਂ ਰਾਤੀ ਪੰਜ ਵਜੇ ਆ- ਸ਼ਾਮੀ ਪੰਜ ਵਜੇ ਆ ਜਾਂਦਾ, ਉਧਰੋਂ ਸਵੇਰੇ ਪੰਜ ਵਜੇ ਆ ਜਾਂਦਾ ਪੈਸੇ ਲੈਣ, ਤੇ ਕੂੜਾ ਅੱਠ ਅੱਠ ਦਿਨ ਆਉਂਦੇ ਨਹੀਂ ਲੈਣ। ਬੈਨਾ ਪਾਣੀ ਗੰਦਾ, ਤਾਰਾ ਦੇਖੋ।
ਇਹ ਦੇਖੋ ਤਾਰਾਂ ਦਾ ਹਾਲ ਉਹ ਵੇਖੋ।
ਹਾਂ, ਮੁਸ਼ਕਲ ਹੈ ਨੀ, ਨਿੱਕੇ ਨਿੱਕੇ ਬੱਚੇ ਸਾਡੇ ਵਿਚਾਰੇ ਬਿਮਾਰ ਰਹਿੰਦੇ ਵੇ।
ਆਹ ਦੇਖੋ ਜੋੜ ਬਾਹਰ ਹੀ ਜੋੜ ਲੱਗੇ ਹੋਏ ਆ।
ਫਿਲਟਰ ਲਵਾਏ, ਦੂਜੇ ਦਿਨ ਤੇ ਬੋਤਲ ਖਾਲੀਆਂ ਹੋ ਜਾਂਦੀਆਂ ਨੇ, ਤੇ ਬਿੱਲ ਸਾਡੇ ਪੰਜ ਪੰਜ ਛੇ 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 ਹਜ਼ਾਰ ਰੁਪਇਆ ਬਿੱਲ ਆਂਦਾ ਸਾਡਾ।
ਆ ਗਏ ਜੀ, ਆ ਗਏ।
ਬਿੱਲ ਦਿਖਾ ਦਈਏ ਕੱਢ ਕੇ।
ਆਹ ਦੇਖੋ, ਆਹ ਸਾਰੇ ਆ ਮੀਟਰਾਂ ਦੇ ਦੇਖੋ। ਆਹ ਸਾਡੇ ਮੁਹੱਲੇ 'ਚ ਆਇਆ ਵੀ ਪ੍ਰਧਾਨ, ਅਸੀਂ ਉਹਨੂੰ ਕਿਹਾ, ਕਹਿੰਦੇ ਕਰਵਾ ਦਾਂਗੇ, ਪਰ ਤੇ ਕਿ ਉਹਨੇ ਜਦੋਂ ਵੋਟਾਂ ਲੈਣੀਆਂ ਨੇ ਉਹ ਵੀ ਪੈਸੇ ਮੰਗਦਾ ਸਾਡੇ ਕੋਲ।
ਸੀਵਰ ਖੋਲਣ ਵਾਲਾ ਆਏਗਾ, ਉਹ ਵੀ ਪੈਸੇ ਮੰਗੇਗਾ ਕਿ ਸਾਡੇ ਪੈਸੇ ਦੋ।
ਸਾਰੇ ਮੁਹੱਲੇ ਫਿਰ ਅਸੀਂ ਇਕ- ਇਕੱਠੇ ਕਰਕੇ ਦਿੰਦੇ ਆ ਪੈਸੇ।
ਕਿਸੇ ਕੋਲ ਸੌ ਭਾਂਡੇ, ਕਿਸੇ ਕੋਲ ਪੰਜਾਹ, ਪਿੰਨ ਮਿਹਨਤ ਮਜ਼ਦੂਰੀ ਵਾਲੇ ਆ ਤੇ ਕਿੱਥੋਂ ਇੰਨੇ ਪੈਸੇ ਕੱਢੀਏ? ਸਾਡੇ ਕੋਲ ਪੈਸੇ ਇੰਨੇ ਹੁੰਦੇ ਨਹੀਂ ਤੇ ਆਪਾਂ ਜਿੰਨੇ ਹੁੰਦੇ ਉਹਨਾਂ ਦਿੰਦੇ ਆ। ਫਿਰ ਉਹ ਹਾਲ ਦੇਖੋ ਸੀਵਰਾਂ ਦਾ।
ਜੇ ਅਸੀਂ ਕਹੇ ਕੂੜੇ ਵਾਲਾ ਸਾਨੂੰ ਸਹੀ ਲਗਾ ਕੇ ਦਿਓ, ਉਹ ਵੀ ਨਹੀਂ ਦਿੰਦੇ। ਜੇ ਕੂੜੇ ਵਾਲਾ ਲਾਉਂਦੇ ਨੇ, ਉਹ ਵੀ ਅੱਗੋਂ ਆਕੜਦਾ, ਅੱਗੋਂ ਕਹਿੰਦੇ ਨੇ ਅਸੀਂ ਸਾਡੇ ਕੂੜੇ ਵਾਲੇ ਕਿੱਥੋਂ ਲਿਆਈਏ, ਕਿੱਥੋਂ ਏਦਾਂ ਕਰੀਏ, ਕਿੱਥੋਂ ਕਰੀਏ, ਏਦਾਂ ਕਰਦੇ ਆ, ਅੱਗੋਂ ਜਵਾਬ ਦਿੰਦੇ ਆ, ਅਸੀਂ ਫਿਰ ਚੁੱਪ ਕਰ ਜਾਂਦੇ। ਚਾਰ ਚਾਰ ਦਿਨ ਤੇ ਪੰਜ ਪੰਜ ਦਿਨ ਕੂੜੇ ਵਾਲੇ ਵੜਨਾ।
ਮਤਲਬ ਤੁਹਾਡੀ ਕੋਈ ਸਮੱਸਿਆ ਨਹੀਂ ਸੁਣੀ ਗਈ ਕਿਸੇ ਪਾਰਟੀ ਵੱਲੋਂ ਵੀ?
ਕੋਈ ਨਹੀਂ ਸੁਣਦਾ ਕੋਈ ਕਿਸੇ ਵੱਲ ਵੀ ਨਹੀਂ, ਕੋਈ ਭਰੋਸਾ ਨਹੀਂ।
ਕਿਸੇ ਵੱਲੋਂ ਕੋਈ ਭਰੋਸਾ ਨਹੀਂ ਦਿੱਤਾ ਗਿਆ। ਹੁਣ ਫਿਰ ਕੀ ਉਮੀਦ ਆ ਤੁਹਾਡੇ ਲਈ ਜਲੰਧਰ ਚੋਣ ਚ?
ਆਪਾਂ ਤਾਂ ਕਹਿੰਦੇ ਕੋਈ ਵਧੀਆ ਜਿੱਤੇ ਤੇ ਵਧੀਆ ਕਰੇ ਸਾਡਾ ਕੰਮ।
ਹੂੰ।
ਅੱਗੇ ਕਹਿੰਦੇ ਸੀ ਫੁੱਲ ਵਾਲੇ ਨੂੰ ਵੋਟ ਪਾਈ, ਫੁੱਲ ਵਾਲੇ ਨੂੰ ਵੀ ਪਾਈ ਸੀ ਤੇ ਉਹਨੇ ਵੀ ਕੋਈ ਮਸਲਾ ਹੱਲ ਨਹੀਂ ਕੀਤਾ। ਪੰਜੇ ਵਾਲੇ ਨੂੰ ਪਾਓ, ਪੰਜੇ ਵਾਲੇ ਨੂੰ ਵੀ ਕੋਈ ਹੱਲ ਕੀਤਾ।
ਨਾ ਫੁੱਲ ਨੇ ਨਾ ਪੰਜੇ ਨੇ, ਕਿਸੇ ਨੇ ਨਹੀਂ।
ਕਿਸੇ ਨੇ ਨਹੀਂ ਕੀਤਾ।
ਫਿਰ ਇਹ ਕੀ ਕੀ ਦੀ ਤੋਂ ਉਮੀਦ ਕਰਦੇ ਹੋ ਤੁਸੀਂ?
ਹੁਣ ਤਾਂ ਆਪਾਂ ਕਹਿੰਦੇ ਵੋਟ ਪਾੜ ਕੇ ਸੁੱਟ ਦੋ, ਬਸ ਸਾਡੀ ਇਹੋ
ਹੂੰ
ਹਾਂਜੀ, ਅਸੀਂ ਇਹੀ ਕਿ ਚਾਹੁੰਦੇ ਆ ਕਿ ਇਸ- ਜਦੋਂ ਸਰਕਾਰ ਨੇ ਸਾਡਾ ਕੁਝ ਕਰਨਾ ਹੀ ਸੀ, ਵੋਟਾਂ ਹੀ ਕਾਹਨੂੰ ਪਾਣੀਆਂ ਫਿਰ?
ਉਮੀਦ ਹੈ।
ਇਹਨਾਂ ਵੋਟ ਪਾਓ ਹੀ ਨਾ। ਇਹਨਾਂ ਦਾ ਹੁਣ ਚੌਦਾਂ ਹਜ਼ਾਰ ਰੁਪਇਆ ਬਿੱਲ ਆਇਆ।
ਚੌਦਾਂ ਹਜ਼ਾਰ।
बिल्कुल। और बच्चे, पानी इतना गंदा आ रहा है, छोटे बच्चे बीमार हो रहे हैं, इतने ज़्यादा केमिकल्स हैं पानी में। तो हमारी मतलब जब वोट्स लेनी होती है, वोट्स कैरी करनी होती है, तब वो आ जाते हैं वोटिंग के लिए कि हाँ, हमें डालो, हमें डालो। हर बार जब भी इलेक्शन आते हैं, हमारे साथ इतना फ्रॉड होता है कि हम चाहते हैं कि इस चीज़ पे बिल्कुल ध्यान दीजिए, ठीक है? और पानी साफ़ आना चाहिए। कूड़े वाले हमसे भी पैसे लेके जाते हैं, ठीक है? जबकि गवर्नमेंट का बनता है वहाँ पे कि हाँ, गवर्नमेंट उनको अ, जो भी है उनकी सैलरी उनको पे करती है। हमारे से तो बनता नहीं। काफ़ी बार कूड़े वाले भी हमारे साथ आके लड़ के गए हैं हमारी गली में से। तो बहुत मुश्किल, जो गरीब बंदा, मेरे पापा लेबर करते हैं, तो गरीब बंदा तो नहीं कर पाएगा इतना अफोर्ड, ठीक है? तो गवर्नमेंट को सोचना चाहिए।
ਇਹ ਤਾਂ ਵੱਡੀ ਦਿੱਕਤ ਆ ਕਿ ਹੁਣ ਵੋ- ਵੋਟਾਂ ਦੇ ਦੌਰ ਦੇ ਵਿੱਚ ਵੀ ਇਲੈਕਸ਼ਨ ਤਾਂ ਵਾਰ-ਵਾਰ ਹੋ ਰਹੇ ਨੇ, ਜਿਮਨੀ ਚੋਣ ਵੀ ਤੁਹਾਡੇ ਜਲੰਧਰ ਦੀ ਲੋਕ ਸਭਾ ਹੋਈ ਹੈ ਨਾ, ਚਾਰ ਇਲੈਕਸ਼ਨ ਤਾਂ ਹੋ ਗਏ, ਪਰ ਤੁਹਾਡੇ ਮਸਲੇ ਤਾਂ ਤੁਸੀਂ ਕਹਿੰਦੇ ਕੋਈ ਵੀ ਨਹੀਂ ਹੱਲ ਕਰਦਾ, ਲਮਕਦੇ ਰਹੇ ਨੇ।
बिल्कुल बिल्कुल, ये तो है। अ, बहुत परेशान है, बहुत बड़ी संख्या में लोग परेशान हैं। हर चीज़ का हल होना चाहिए, जबकि सरकार को, ठीक है, सरकारी कर्मचारियों को इतना मतलब हो रहा है, हमारे टैक्स से उनको उनके पेट भरे जा रहे हैं, सैलरी दी जा रही है, तो मैं चाहती हूँ कि हाँ, हमारे जो मतलब आम आदमी के लिए जो रूल्स बने हैं, जो लॉज बने हैं, उस चीज़ पे भी वर्क होना चाहिए।
ਹੂੰ ਬਹੁਤ ਧੰਨਵਾਦ ਜੀ।
ठीक है, thank you, thank.
ਤਾਂ ਤਾਂ ਅ, ਜਿਹੜਾ ਹੂੰ ਬਿਲਕੁਲ ਜੀ, ਇਹ ਗਲੀਆਂ ਦਾ ਹਾਲ ਹੈ। ਗਲੀਆਂ ਦੇ ਵਿੱਚ ਲੋਕਾਂ ਦੀ ਆਵਾਜ਼ ਹੈ ਕਿ ਪਾਣੀ ਜਿਹੜਾ ਸਹੀ ਨਹੀਂ ਆ ਰਿਹਾ ਔਰ ਅ, ਜਿਹੜਾ ਪਾਣੀ ਤੱਕ।
पानी देखो कितना गंदा, लैटरिन कितनी है।
ਹਾਂਜੀ।
हाँ, पानी में कितनी लैटरिन है, कौन पिएगा, बीमार ही होंगे सारे।
ਇਹ ਦੇਖੋ, ਇਹ ਪਾਣੀ ਆਉਂਦਾ ਪਿਆ ਸਾਡੇ ਜੀ ਤਾਜ਼ਾ।
ਹੂੰ
ਇਹ ਹਾਲ ਆ ਹੁੰਦਾ ਪਾਣੀ ਦਾ।
ਇਹ ਤਾਜ਼ਾ ਪਾਣੀ ਹੈ ਪੀਣ ਵਾਲਾ?
ਪਾਣੀ, ਹਾਂ, ਪੀਣ ਵਾਲਾ ਪਾਣੀ ਹੈ।
ਇਹ ਬਾਲਟੀ 'ਚ ਜੰਮੀ ਹੋਈ ਹੈ ਜਾਂ ਪਾਣੀ 'ਚ ਹੈ?
ਨਹੀਂ, ਇਹ ਪਾਣੀ ਇਦਾਂ ਦਾ ਆ।
ਪਹਿਲਾਂ ਭਰਿਆ ਨਾ, ਫਿਰ ਐਸਾ ਬੋ ਵਾਲਾ ਪਾਣੀ, ਉਹ ਪਰਲੇ ਵਾਲਾ ਬੋ ਵਾਲਾ।
ਜਦੋਂ ਪਹਿਲਾਂ ਆਉਂਦਾ ਨਾ ਸਾਰਾ ਪਾਣੀ ਇਦਾਂ ਆਉਂਦਾ, ਵਿੱਚੋਂ ਜਿੱਦਾਂ ਲੈਟਰਿੰਗ ਦੀ ਬਦਬੂ ਆਉਂਦੀ ਹੈ।
ਹੂੰ
ਬਹੁਤ ਮੁਸ਼- ਮੁਸ਼ਕਲ ਆ।
ਹੂੰ ਪਰ ਇਸ ਤਰ੍ਹਾਂ ਪਾਣੀ ਇੰਨਾ ਮਾੜਾ।
ਹਾਂ, ਪਾਣੀ ਬਹੁਤ ਗੰਦਾ ਆ ਰਿਹਾ।
ਹੂੰ
ਇਹਦੇ ਜੀ ਸਭ ਤੋਂ ਪਹਿਲਾਂ ਸਾਡੀ ਜਿਹੜੀ ਇਹ ਸਮੱਸਿਆ ਜਿਹੜੀ ਪਹਿਲਾਂ ਪਾਣੀ ਦੀ ਆ, ਇਹ ਠੀਕ ਕੀਤੀ ਜਾਏ।
ਹੂੰ
ਉਧਰੋਂ ਗਲੀ ਜਿਹੜੀ ਉਹ ਮਤਲਬ ਕਿਸੇ ਵੀ ਨਹੀਂ ਕੀਤਾ।
ਕਿਸੇ ਪਾਰਟੀ ਨੇ ਕੁਝ ਨਹੀਂ ਕੀਤਾ? ਹੂੰ ਤੇ ਫਿਰ ਇਸ ਵਾਰ ਤੁਹਾਨੂੰ ਉਮੀਦ ਕਿੱਧਰੋਂ, ਭਰੋਸਾ ਕਿੱਧਰੋਂ ਹੋਣਾ?
ਭਰੋਸਾ ਤੇ ਇੱਦਾਂ ਜਿਹੜੀ ਜਿਹੜੇ ਕੰਮ ਕਰਨਗੇ ਸਾਨੂੰ ਤੇ ਉਹਨਾਂ ਤੇ ਭਰੋਸਾ ਹੈ।
ਤਾਂ ਹੀ ਇਹ ਜੇ ਕੰਮ ਕਰਨਗੇ ਸਾਡਾ ਸਾਡਾ ਭਰੋਸਾ ਤਾਂ ਤਦ ਹੀ ਹੈ।
ਫਿਰ ਪਤਾ ਕਿਹੜਾ ਲੱਗੇਗਾ? ਕੋਈ ਚੁਣੋਗੇ, ਭੇਜੋਗੇ ਕੰਮ ਲਈ ਤਾਂ ਹੀ ਹੈ ਨਾ। ਚੁਣਨਾ ਤਾਂ ਪੈਣਾ ਹੀ ਹੈ ਤੁਹਾਨੂੰ ਕੋਈ ਨਾ ਕੋਈ।
ਹਾਂ, ਹੁਣ ਦੇਖਦੇ ਆ।
ਆਪਾਂ ਸੋਚਿਆ ਆਪਾਂ ਕਿਸੇ ਨੂੰ ਵੋਟ ਨਹੀਂ ਦੇਣੀ, ਆਪਾਂ ਕਿਸੇ ਨੂੰ ਵੋਟ ਨਹੀਂ ਦੇਣੀ।
ਹਾਂਜੀ। ਹੂੰ
ਹਾਂ, ਜਿਹੜਾ ਸਾਡਾ ਕੋਈ ਮਸਲਾ ਹੱਲ ਹੀ ਨਹੀਂ ਹੁੰਦਾ ਪਿਆ, ਅਸੀਂ ਇਹਨਾਂ ਨੂੰ ਵੋਟਾਂ ਕਿਉਂ ਦੇਣੀਆਂ ਨੇ?
ਹੂੰ
ਠੀਕ ਹੈ।
ਤੁਹਾਡੇ ਤਾਂ ਸਾਰੀਆਂ ਪਾਰਟੀਆਂ ਵਾਲੇ ਤਾਂ ਸਾਰੇ ਤੇ ਸਾਰੇ ਲੀਡਰ ਤਾਂ ਜਲੰਧਰ ਬੈਠੇ ਆ।
ਸਰ ਸਾਰੇ ਆਪਣਾ ਪੇਟ ਭਰਨ ਵਾਸਤੇ ਬੈਠੇ ਹੋਏ ਨੇ, ਕਿਸੇ ਦਾ ਕੋਈ ਮਸਲਾ ਹੱਲ ਨਹੀਂ ਹੁੰਦਾ ਪਿਆ।
ਹੂੰ
ਹਾਂ,
ਤੁਸੀਂ ਕਹਿੰਦੇ ਸਾਡੇ ਤਾਂ ਕੁਝ ਵੀ ਨਹੀਂ, ਅਸੀਂ ਕਿਸੇ ਨੂੰ ਨਹੀਂ ਵੋਟ ਪਾਉਣੀ।
ਅਸੀਂ ਕਿਸੇ ਨੂੰ ਨੀ ਵੋਟ ਪਾਣੀ। ਹਾਂ, ਅਸੀਂ ਜਿਹਦੇ ਕੋਲ ਵੀ ਜਾਈਏ, ਜੇ ਅਸੀਂ ਜਿਹਦੇ ਕੋਲ ਵੀ ਜਾਂਦੇ ਆ, ਜਿਹਦੇ ਕੋਲ ਵੀ ਜਾਂਦੇ ਆ, ਕੋਈ ਸਾਡੀ ਗੱਲ ਸੁਣਦਾ ਹੀ ਨਹੀਂ ਹੈਗਾ।
ਵੋਟ ਤੇ ਤਾਂ ਪਾਈਏ ਭਾਜੀ ਜੇ ਕੋਈ ਮਸਲੇ ਹੱਲ ਹੋਣ ਤੇ, ਮਸਲੇ ਤੇ ਹੁੰਦੇ ਹੀ ਨਹੀਂ ਪਏ ਹੱਲ।
ਹੂੰ ਹੂੰ
ਗੇਟ ਹੀ ਨਹੀਂ ਖੋਲਦੇ ਹੈਗੇ। ਹਾਂ, ਗੇਟ ਹੀ ਨਹੀਂ ਖੋਲਦੇ ਹੈਗੇ। ਸਾਡੇ ਵਾਸਤੇ ਤਾਂ ਕੋਈ ਸਰਕਾਰ ਵੀ ਹੈ ਨਹੀਂ।
ਬਿਮਾਰੀਆਂ ਤੇ ਲਾਣੇ ਹੁਣ ਸਵੇਰੇ।
ਅੱਗੇ ਕਣਕ ਦਿੰਦੇ ਸੀ, ਚਲੋ ਗਰੀਬ ਬੰਦੇ ਨੂੰ ਕਣਕ ਦਿੰਦੇ ਸੀ, ਉਹਦੇ ਚ ਵੀ ਮੇਰੀ ਗੱਲ ਸੁਣੋ, ਵੀਹ ਵੀਹ ਕਿਲੋ ਇੱਕ ਬੰਦੇ ਦੀ ਮੇਰੀ ਗੱਲ ਸੁਣੋ, ਸਾਰਿਆਂ ਦੀ ਘਟਾ ਦਿੱਤੀ ਹੋਈ ਹੈ,
ਸਾਡੇ ਬੱਚੇ ਬਿਮਾਰ ਹੁੰਦੇ, ਅਸੀਂ ਆਪ ਹੀ ਬਿਮਾਰ ਹੁੰਦੇ ਪਏ ਆ। ਹਾਂ,
ਹੂੰ ਜੀ ਤੁਸੀਂ ਕੁਛ।
ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਬਾਅਦ।
ਮੈਂ ਕਿਹਾ ਇੰਨਾ ਪਾਣੀ ਗੰਦਾ ਆ ਰਿਹਾ, ਇਹਦੇ ਨਾਲ ਸਾਰੀ ਦੁਨੀਆ, ਇਹ ਸਾਰੀ ਗਲੀ ਬਿਮਾਰ ਏ। ਐਨੇ ਹੀ ਪੈਸੇ ਬਿਮਾਰੀਆਂ ਤੇ ਲਾਣੇ ਪਏ ਜਿੰਨੇ ਇਹ ਪਾਣੀ ਪੀ ਪੀ ਕੇ ਲਾਉਂਦੇ ਆ।
ਹੂੰ ਪਾਣੀ ਬਿਮਾਰ ਕਰਦਾ।
ਪਾਣੀ ਬਿਮਾਰ ਕਰਦਾ ਪਿਆ, ਹੋਰ ਕੀ। ਹੁਣ ਮੈਂ ਹਾਰਟ ਦੀ ਪੇਸ਼ੈਂਟ ਆ, ਇਹੀ ਪਾਣੀ ਪੀਨੀ ਆ ਤੇ ਹੋਰ ਦੁਬਾਰਾ ਇੱਕਦਮ ਕਿੱਦਾਂ ਦੀ ਹੋ ਜਾਂਦੀ ਆ।
ਤੇ ਫਿਰ ਕਿ ਇਹ ਸਾਰੀਆਂ
ਭਾਜੀ, ਸਾਰਿਆਂ ਨੂੰ ਵਾਰੀ ਵਾਰੀ ਜਿਤਾਇਆ, ਜਿਹੜਾ ਸਾਡਾ ਕੰਮ ਕਰੇਗਾ ਅਸੀਂ ਵੋਟ ਉਹਨੂੰ ਦੇਣੀ ਹੈ।
ਜਿਤਾ ਕੇ ਵੇਖ ਲਏ ਸਾਰੇ।
ਹਾਂ, ਸਾਰੇ ਜਿਤਾ ਕੇ ਦੇਖ ਲਿਆ।
ਸਾਰਿਆਂ ਨੂੰ ਜਿਤਾ ਕੇ ਦੇਖਿਆ, ਕਹਿੰਦੇ ਸੀ ਐਤਕੀ ਪੰਜੇ ਨੂੰ ਪਾਇਓ, ਸਾਰਿਆਂ ਨੇ ਪੰਜੇ ਨੂੰ ਪਾਈ ਏ।
ਹੂੰ
ਹਾਂ,
ਪੰਜੇ ਨੇ ਵੀ ਜਿੱਤ ਕੇ ਤੇ ਕੀ ਕੀਤਾ? ਉਹ ਅੱਗੋਂ ਕਹਿ ਹਟਦੇ ਜੀ ਉਹਦਾ ਉਹਦਾ ਵੱਸ ਨਹੀਂ ਚੱਲਦਾ, ਅੱਗੋਂ ਉਹਦਾ ਚੱਲੇਗਾ, ਉਹਦਾ ਚੱਲੇਗਾ, ਤੇ ਗਰੀਬ ਜਨਤਾ ਤੇ ਰਹਿ ਗਈ ਖੜੀ ਦੀ ਖੜੀ।
ਨਾ ਸਾਨੂੰ ਝਾੜੂ ਵਾਲੇ ਨੇ ਕੁਝ ਦੇਖਿਆ, ਨਾ ਫੂਲ ਵਾਲੇ ਨੇ ਦੇਖਿਆ, ਸਾਡਾ ਕਿਸੇ ਨੇ ਕੋਈ ਮਸਲਾ ਹੱਲ ਨਹੀਂ ਕੀਤਾ।
ਤੇ ਤੁਹਾਡੀ ਗਲੀ ਦਾ ਨ- ਕੀ ਨਾਮ ਹੈ ਜੀ ਇੱਥੇ?
ਗਿਆਰਾਂ ਨੰਬਰ ਗਲੀ।
ਹਾਂ, ਨਿਊ ਸੰਤ ਨਗਰ।
ਗਿਆਰਾਂ ਨੰਬਰ ਗਲੀ, ਨਿਊ ਸੰਤ ਨਗਰ।
ਹਾਂਜੀ।
ਅੱਛਾ, ਤਾਂ ਇਹ ਜੀ ਨਿਊ ਸੰਤ ਨਗਰ ਦੇ ਲੋਕ ਨੇ, ਉਹ ਕਹਿੰਦੇ ਸਾਡੇ ਪਾਣੀ ਮਾੜਾ ਹੈ, ਕੂੜੇ ਦੀ ਸਫਾਈ ਨਹੀਂ ਹੋ ਰਹੀ। ਖਾਸ ਤੌਰ ਤੇ ਵੱਡਾ ਮਸਲਾ ਪਾਣੀ, ਪੀਣ ਵਾਲੇ ਪਾਣੀ ਨੂੰ ਲੈ ਕੇ ਹੈ। ਤਾਰਾਂ ਇੱਥੇ ਨੀ- ਨੀਵੀਆਂ ਨੇ, ਇਹ ਵੀ ਕਹਿ ਰਹੇ ਨੇ। ਇੱਧਰ ਵੀ ਲੈ- ਅ, ਮਾੜਾ ਜਿਹਾ ਕੈ- ਕੈਮਰੇ ਨਾਲ ਦਿਖਾ ਦਿਓ।
ਸਾਡੇ ਬੱਚਿਆਂ ਨੂੰ ਕਰੰਟ ਭਾਜੀ ਕਿੰਨੇ ਵਾਰੀ ਪੈਂਦਾ, ਤਾਰਾਂ ਤੋਂ ਕਿੰਨੇ ਵਾਰੀ ਕਰੰਟ ਪਿਆ ਸਾਡੇ ਬੱਚਿਆਂ ਨੂੰ, ਹਨਾ।
ਤਾਂ ਇਹ ਲੋਕ ਕਹਿ ਰਹੇ ਨੇ ਕਿ ਜੇ ਇਹ ਮਸਲੇ ਸਾਡੇ ਹੱਲ ਕਰੂਗਾ ਤਾਂ ਹੀ ਅਸੀਂ ਵੋਟ ਦੇਵਾਂਗੇ। ਕਿਸੇ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ। ਬੇਸਿਕ ਜੀਆਂ ਸਹੂਲਤਾਂ ਦੇ ਨਾਲ ਲੜ ਰਹੇ ਨੇ ਜਲੰਧਰ ਜਿਮਨੀ ਚੋਣ 'ਚ। ਅ, ਜਿਹੜੇ ਇਹ ਲੋਕਾਂ ਦੀ ਇੱਕ ਇਹ ਵੀ ਇੱਕ ਰਾਏ ਆ ਜਿਹੜੀ ਇਸ ਗਲੀ ਤੋਂ ਤੁਹਾਡੇ ਤੱਕ ਅਸੀਂ ਰੱਖੀ ਹੈ। ਜਲੰਧਰ ਦੀ ਜਿਮਨੀ ਚੋਣ ਹੋ ਰਹੀ ਹੈ, ਕਿਵੇਂ ਮਾਹੌਲ ਕੀ ਹੈ ਇੱਥੇ?
ਮਾਹੌਲ ਇੱਥੇ ਹੈ ਕਿ ਆਪਸ ਦੇ ਵਿੱਚ ਸਮਝ ਲਓ ਗ੍ਰਹਿ ਯੁੱਧ ਛਿੜਿਆ ਹੋਇਆ।
ਹੂੰ
ਗ੍ਰਹਿ ਯੁੱਧ ਸਮਝ ਰਹੇ ਹੋ ਨਾ, ਕਿ ਕੋਈ ਉਧਰ ਪਾਰਟੀ ਉਧਰ ਜਾ ਰਿਹਾ ਬੰਦਾ, ਕੋਈ ਪਾਰਟੀ ਵਾਲਾ ਬੰਦਾ ਇੱਧਰ ਆ ਰਿਹਾ ਹੈਗਾ, ਇਹਨੂੰ ਗ੍ਰਹਿ ਯੁੱਧ ਕਹਿ ਸਕਦੇ ਹੈਗੇ।
ਹੂੰ ਹੂੰ ਹੂੰ
ਇਹ ਹਿਸਾਬ ਹੈ ਇੱਥੇ, ਮੈਨੂੰ ਤਾਂ ਇਹ ਚੀਜ਼ ਲੱਗ ਰਹੀ ਹੈਗੀ।
ਲੀਡਰ ਲੀਡਰਾਂ ਨੇ ਵੀ ਦਲ ਬਦਲਿਆ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਭਾਜੀ ਵੈਸੇ ਤਾਂ ਇੱਦਾਂ ਚਾਹੀਦਾ ਜਿਹੜੇ ਲੀਡਰ ਦਲ ਬਦਲਦੇ ਨਾ, ਉਹਨਾਂ ਨੂੰ ਤਾਂ ਮੇਰੇ ਹਿਸਾਬ ਨਾਲ ਵੋਟਾਂ ਵਾਸਤੇ ਖੜ੍ਹੇ ਹੋਣ ਵਾਸਤੇ ਹੋਣਾ ਹੀ ਨਹੀਂ ਚਾਹੀਦਾ ਹੈਗਾ।
ਹੂੰ
ਮੇਰੇ ਮੇਰੀ ਜਿਹੜੀ ਸੋਚ ਹੈਗੀ ਹੈ, ਹਾਂ ਮੇਰੀ ਨਿੱਜੀ ਰਾਏ ਹੈਗੀ, ਬਾਕੀ ਸਰਕਾਰਾਂ ਦੀ ਆਪਣੀ ਰਾਏ ਹੈਗੀ ਹੈ।
ਹਾਂ, ਨਿੱਜੀ ਰਾਏ ਆ ਤੁਹਾਡੀ। ਹੂੰ
ਘੱਟੋ ਘੱਟ ਪੰਜ ਸਾਲ ਵਾਸਤੇ ਉਹਨੂੰ ਦੁਬਾਰਾ ਵੋਟਾਂ ਦੇ ਖੜ੍ਹੇ ਹੋਣ ਵਾਸਤੇ ਹੋਣਾ ਹੀ ਨਹੀਂ ਚਾਹੀਦਾ ਹੈਗਾ, ਮੇਰੀ ਤਾਂ ਇਹ ਸੋਚ ਹੈ।
ਹੂੰ ਔਰ ਇਸ ਵਾਰ ਤਾਂ ਬਿਲਕੁਲ ਉਲਟਾ, ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਲੜਿਆ ਜਿੱਤਿਆ ਸੀ ਉਹ ਭਾਜਪਾ ਵੱਲੋਂ ਹੈ, ਜਿਹੜਾ ਭਾਜਪਾ ਵੱਲੋਂ ਹਾਰਿਆ ਸੀ ਉਹ ਆਮ ਆਦਮੀ ਪਾਰਟੀ।
ਹਾਂ, ਉਹ ਭਾਜਪਾ ਵੱਲੋਂ ਹੋ ਗਿਆ, ਉਹ ਆਮ ਆਦਮੀ ਪਾਰਟੀ ਦੇ ਵਿੱਚ ਹੋ ਗਿਆ, ਤੇ ਜਿਹੜਾ ਕਾਂਗਰਸ, ਮਤਲਬ ਸਾਰਾ ਕੁਝ ਉਲਟ ਹੀ ਹੋ ਗਿਆ।
ਹੈ।
ਅਸੀਂ ਸੋਚ ਰਹੇ ਕਿ ਕਿਹਨੂੰ ਵੋਟ ਦਈਏ, ਮੈਂ ਇਹਦੇ ਵਿੱਚ ਬੰਦਾ ਕਨਫਿਊਜ਼ਨ ਦੇ ਵਿੱਚ ਹੈਗਾ।
ਪਰੇਸ਼ਾਨ ਹੋਏ ਪਏ ਹੋ?
ਪਰੇਸ਼ਾਨ ਹੈ ਜੀ, ਪਰੇਸ਼ਾਨ ਹੈਗੇ, ਪੂਰੇ ਪਰੇਸ਼ਾਨ ਹੈਗੇ ਆ।
ਹੂੰ ਸਮਝ ਨਹੀਂ ਆ ਰਹੀ ਹੈ।
ਹਾਂ ਬਿਲਕੁਲ ਨਹੀਂ ਸਮਝ ਆ ਰਹੀ ਹੈਗੀ ਜੀ, ਬਿਲਕੁਲ ਨਹੀਂ ਸਮਝ ਆ ਰਹੀ ਹੈਗੀ ਹੈਗੀ।
ਉਂਝ ਕਿਹਦਾ ਮਾਹੌਲ ਲੱਗਦਾ?
ਮਾਹੌਲ ਤਾਂ ਭਾਜੀ ਅਜੇ ਕੁਝ ਨਹੀਂ ਕਹਿ ਸਕਦੇ ਹੈਗੇ।
ਹੂੰ
ਆਪ ਦਾ ਵੀ ਮਾਹੌਲ ਹੈਗਾ, ਬੀਜੇਪੀ ਦਾ ਵੀ ਮਾਹੌਲ ਹੈਗਾ ਤੇ ਕਾਂਗਰਸ ਦਾ ਵੀ ਮਾਹੌਲ ਹੈਗਾ, ਇਹ ਕੁਝ ਨਹੀਂ ਕਹਿ ਸਕਦੇ ਹੈਗੇ, ਤਿੰਨੋਂ ਇੱਕੋ ਜਿਹੇ ਹੈਗੇ ਜੀ।
ਹੂੰ ਹੂੰ ਤਿੰਨੇ ਇੱਕੋ ਜਿਹੇ ਆ। ਮੁੱਦੇ ਦੇਖਿਆ ਜਾਵੇ, ਸੱਟਾ ਕਹਿੰਦੇ ਇੱਥੇ ਬਹੁਤ ਚੱਲਦਾ, ਨਸ਼ਾ ਹੈ।
ਉਹ ਜੀ ਮੁੱਦੇ ਮੁੱਦਿਆਂ ਦਾ ਤਾਂ ਕੋਈ ਹੱਲ ਹੋਇਆ ਨਹੀਂ ਹੈ, ਹੱਲ ਕੋਈ ਕਿਸੇ ਚੀਜ਼ ਦਾ ਹਜੇ ਹੱਲ ਨਹੀਂ ਹੋਇਆ, ਮੁੱਦਿਆਂ ਦਾ ਤਾਂ ਕੋਈ ਹੱਲ ਹੀ ਨਹੀਂ ਹੋਇਆ ਨਾ।
ਹੂੰ ਹੂੰ
ਪਾਰਟੀ ਇੱਕ ਜਗ੍ਹਾ ਟਿਕ ਕੇ ਰਹੂਗੀ ਤਾਂ ਹੀ ਹੋਊਗਾ ਨਾ।
ਹਾਂ, ਇੱਕ ਪਾਰਟੀ ਹੋਏਗੀ, ਇੱਕ ਬੰਦਾ ਹੋਏਗਾ ਤਾਂ ਉਹੀ ਹੱਲ ਕਰੇਗਾ। ਹੱਲ ਜਦੋਂ ਕੋਈ ਕੰਮ ਦਾ ਟਾਈਮ ਉਦੋਂ ਬੰਦਾ ਬਦਲ ਜਾਂਦਾ।
ਬੰਦਾ ਪਾਰਟੀ ਚੇਂਜ ਕਰ ਲੈਂਦੇ ਆ।
ਤੁਹਾਨੂੰ ਬੰਦਾ ਪਾਰਟੀ ਬਦਲਾ ਨੇ, ਇਹ ਤਾਂ ਪਤਾ ਨਹੀਂ ਲੱਗਦਾ ਸਵੇਰੇ ਕਿਹੜੀ ਚ ਸ਼ਾਮ ਨੂੰ, ਇਹ ਤਾਂ ਕੰਮ ਹੀ ਹੈ।
ਹਾਂ, ਉਦੋਂ ਪਾਰਟੀ ਬਦਲੀ ਹੁੰਦੀ ਹੈ। ਹਾਂ ਸਹੀ ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ।
ਇਹ ਦਲ ਬਦਲੂਆਂ ਦਾ ਕੰਮ ਤੁਹਾਨੂੰ ਪਸੰਦ ਨਹੀਂ ਹੈਗਾ, ਦਲ ਬਦਲਣ ਵਾਲੇ।
ਬਿਲਕੁਲ ਨਹੀਂ ਸਮਝ, ਬਿਲਕੁਲ ਨਹੀਂ ਸਮਝ ਹੈਗਾ, ਦਲ ਬਦਲੂ ਵਾਲਾ ਕੰਮ ਨਹੀਂ ਸਮਝ ਆਉਂਦਾ ਹੈਗਾ।
ਤੁਹਾਡੇ ਸਾਹਮਣੇ ਹੀ ਹੈ ਜੀ, ਨਾ ਕੋਈ ਸਾਫ ਸਫਾਈ ਹੈਗੀ ਹੈ, ਨਾ ਕੋਈ ਸੁਰੱਖਿਆ ਦਾ ਕੋਈ ਇੰਤਜ਼ਾਮ ਹੈਗਾ, ਨਾ ਕੁਛ ਹੈਗਾ, ਸਿਕਿਉਰਿਟੀ ਹੈਗੀ ਹੈ।
ਹਾਂ, ਇਹਨਾਂ ਮੁੱਦਿਆਂ ਤੇ ਵੋਟ ਪਏਗੀ ਇਹ ਜਿਮਨੀ ਚੋਣ 'ਚ?
ਹਾਂਜੀ,
ਇਹ ਮੁੱਦੇ ਰਹਿਣਗੇ? ਇਹ ਮੁੱਦਿਆਂ ਤੇ ਵੋਟ ਪਏਗੀ ਜਿਮਨੀ ਚੋਣ ਦੇ ਵਿੱਚ?
ਹਾਂਜੀ, ਆ ਬਿਲਕੁਲ ਇਸ ਮੁੱਦਿਆਂ ਤੇ ਵੋਟ ਪਏਗੀ।
ਪਾਊਗੀ ਜੀ।
ਉਹ ਆਵਾਜ਼ ਹੀ ਕਿਹਦੀ ਲੱਗ ਰਹੀ ਆ?
ਆਵਾਜ਼ ਤਾਂ ਸਾਰਿਆਂ ਦੇ ਬਰਾਬਰ ਹੀ ਹੈ ਜੀ।
ਸਾਰੇ ਬਰਾਬਰ ਆ। ਲੜਾਈ ਦੇ ਮੈਦਾਨ 'ਚ ਤੁਸੀਂ ਵੀ ਬਰਾਬਰ ਹੀ ਮੰਨ ਰਹੇ ਹੋ ਹੈ?
ਮੇਰਾ ਵਾਰਡ ਹੀ ਨਹੀਂ ਹੈਗਾ ਆਹ ਵਾਲਾ ਜੀ, ਮੇਰਾ ਨੌਰਥ 'ਚ ਹੈਗਾ ਵਾ।
ਤੁਹਾਡੀ ਵਿਧਾਨ ਸਭਾ ਹਲਕਾ ਹੋਰ ਹੈ?
ਹਾਂਜੀ ਹਾਂਜੀ,
ਅੱਛਾ, ਇਹ ਜਿਮਨੀ ਇੱਧਰ ਨਹੀਂ ਹੈਗਾ ਤੁਹਾਡਾ ਹੈ? ਤੁਹਾਡੇ ਇਲਾਕੇ 'ਚ ਠੀਕ ਚੱਲ ਰਿਹਾ ਕੰਮ?
ਉੱਧਰ ਸਹੀ ਆ, ਚੱਲੀ ਜਾ ਰਿਹਾ।
ਸਹੀ ਹੈ।
ਜਿੱਦਾਂ ਇੱਧਰ ਉੱਧਰ ਉੱਧਰ ਆ। ਲੁੱਟ ਖੋਹ ਉੱਧਰ ਵੀ ਹੈਗੀ ਆ, ਸਿਕਿਉਰਿਟੀ ਦਾ ਇੰਤਜ਼ਾਮ ਉੱਥੇ ਵੀ ਨਹੀਂ ਹੈਗਾ, ਨਾ ਇੱਥੇ ਹੈਗਾ ਵਾ।
ਦੜੇ ਸੱਟੇ ਵਾਲਾ ਜਿਹੜਾ ਕੰਮ ਉਹ ਕਿੰਨਾ ਕੁ ਭਾਰੀ ਹੈ?
ਆ ਤਾਂ ਉੱਤੇ ਵਾਲਾ ਜਾਂਦਾ, ਚੱਲੀ ਤਾਂ ਜਾਂਦਾ ਹੀ ਅੰਦਰ ਖਾਤਾ ਸਭ ਕੁਝ ਚੱਲਦਾ ਪਿਆ ਵਾ।
ਚੱਲ ਉਧਰ ਵੀ ਐਂ ਰਿਹਾ।
ਹਾਂਜੀ ਹਾਂਜੀ।